ਬਾਹਰ ਜਾਣਾ ਸੀ, ਕੁੜੀ ਦੇ ਬੈਂਡ ਲੈਤੇ ਵੇ ਸੀਗੇ, ਉਹ ਮੁੜ ਕੇ ਮੁੱਕਰਦੇ ਸੀ। ਫਿਰ ਉਸੇ ਗੱਲ ਤੇ ਆ ਕੇ ਉਹ ਕੁੜੀ ਲੈ ਗਏ ਸੀਗੇ। ਬਸ ਉਹਨੂੰ ਕੁੜੀ ਨੂੰ ਐ ਹੋ ਗਿਆ ਵੀ ਚੱਲ ਵੀ ਮੈਂ ਬਾਹਰ ਉੱਠ ਜੂੰਗੀ, ਵੀ ਚੱਲ ਵੀ ਲੜਾਈ ਮੁੱਕ ਜੂਗੀ ਦੇਖ। ਤੇ ਬਾਹਰ ਤਾਂ ਜੀ ਹਜੇ ਫਿਰ ਜਾਣਾ ਹੀ ਸੀਗਾ ਉਹਨੇ ਦੇਖ। ਤੇ ਪਰ ਜਦੋਂ ਉਹਦਾ ਸੁਪਨਾ ਪੂਰਾ ਹੋਣ ਤੇ ਆਇਆ, ਉਦੋਂ ਉਹਨਾਂ ਨੇ ਉਹਦੀ ਜਾਨ ਲੈ ਲਈ ਦੇਖ। ਸਾਢੇ ਕੁ ਸੱਤ ਦਾ ਟਾਈਮ ਸੀਗਾ ਵੀ ਜਦੋਂ ਫੋਨ ਆਇਆ ਉਹਦਾ, ਉਹਨਾਂ ਦਾ, ਉਹਦੀ ਸੱਸ ਦਾ, ਐਂ ਕਰਕੇ ਵੀ ਹਰਪ੍ਰੀਤ ਵੀ ਬਲੱਡ ਘਟ ਗਿਆ ਤੇ ਵੀ ਗੁੰਮ ਹੋ ਗਈ। ਸਾਡੇ ਜਾਂਦਿਆਂ ਨੂੰ ਤਾਂ ਵੀ ਮੁੱਕੀ ਪਈ ਸੀ ਜੀ ਉਹ, ਬਸ ਰੇਹੜੀ ਤੇ ਪਾਈ ਪਈ ਸੀ ਸਾਡੇ ਜਾਂਦਿਆਂ ਨੂੰ ਤਾਂ। ਉੱਥੇ ਉਹ ਡਾਕਟਰ ਨੇ ਸਾਨੂੰ ਦੱਸਿਆ ਵੀ ਇਹ ਮੁੱਕੀ ਵੀ ਘਰੋਂ ਲੈ ਕੇ ਆਂਦੀ ਹੈਗੀ।
ਚਾਦਰ ਪਾਈ ਵੀ ਸੀ ਕੁੜੀ ਦੇ, ਤੇ ਜਦੋਂ ਮੈਂ ਜਾ ਕੇ ਲੀੜਾ ਲਾਹਿਆ, ਇਹਨਾਂ ਥਾਵਾਂ ਤੇ ਨੌ ਵੱਜੇ ਹੈਗੇ, ਇੱਥੇ ਨੌ ਵੱਜੇ ਆ, ਇੱਥੋਂ ਮਾੜਾ ਜਿਹਾ ਬਲੱਡ ਆਇਆ ਕੁੜੀ ਦੇ ਤੇ ਇੱਥੇ ਚੀਕਾਂ ਸੀ ਗਲ ਤੇ ਉਵੇਂ ਜੇ ਕਰੀ। ਆ ਜਿਹੜੇ ਹੱਥ ਸੀ ਉਹਦੇ ਅੰਦਰ ਹੈਗੇ, ਆਪਦੇ ਹੱਥੋਂ ਕੁੜੀ ਦਾ ਇੱਥੇ ਵੱਜਿਆ ਨਹੁੰ, ਜ਼ੋਰ ਲਾਇਆ ਵੀ ਛਡਾਉਣ ਨੂੰ ਉਹਨੇ। ਜਿਹੜਾ ਕੁੜੀ ਦਾ ਸਹੁਰਾ ਸੀ ਅੱਗੇ ਅਸੀਂ ਕਿਹੜਾ ਜਾਣ ਕੇ ਮਾਰ ਕੇ ਲਿਆਏ ਹੈਗੇ।
ਪੰਜਵੇਂ ਮਹੀਨੇ ਤਾਂ ਮੇਰੀ ਦੀਦੀ ਨੇ ਜਾਣਾ ਸੀਗਾ, ਅੱਠਵੇਂ ਮਹੀਨੇ ਉਹਦੇ ਹਸਬੈਂਡ ਨੇ ਜਾਣਾ ਸੀ ਪਿੱਛੇ। ਤੇ ਮੈਨੂੰ ਵੀ ਨਹੀਂ ਐਂ ਲੱਗਦਾ ਸੀਗਾ ਵੀ ਸਾਡੇ ਨਾ ਤੇ ਵੀਰਾ ਹੈ ਨੀਗਾ। ਤੇ ਮੈਨੂੰ ਅੱਗੋਂ ਕਹਿੰਦੀ ਹੁਣ ਤਾਂ ਮੈਂ ਜਾ ਵੜੂੰਗੀ ਬਾਹਰ ਤੇ ਮੈਂ ਤੈਨੂੰ ਬੁਲਾ ਲੂੰਗੀ, ਆਪਾਂ ਆਪਣਾ ਵੀ ਇਕੱਠੇ ਰਵਾਂਗੇ। ਐ ਮੈਨੂੰ ਹੌਸਲਾ ਦਿੰਦੀ ਸੀ। ਹਜੇ ਵੀ ਐਂ ਜੇ ਲੱਗਦਾ ਗਾ ਵੀ ਆਊਗੀ, ਠੀਕ ਆ ਉਹ, ਯਕੀਨ ਜਿਹਾ ਨਹੀਂ ਆਉਂਦਾ ਇਸ ਗੱਲ ਦਾ।
ਉਹਨਾਂ ਨੇ ਵੀਰੇ ਪੈਸਾ ਧੇਲਾ ਬਹੁਤ ਧੱਕਿਆ ਹੈਗਾ, ਥਾਣੇ ਠੂਣੇ ਵਾਲੇ ਵਿਕੇ ਵੀ ਹੈਗੇ ਦੇਖ।
ਡੂਢ ਮਹੀਨਾ ਹੋ ਗਿਆ ਉਹਨਾਂ ਗੱਲਾਂ ਨੂੰ ਜੀ, ਹਜੇ ਤੱਕ ਨਾ ਤਾਂ ਉਹਨਾਂ ਨੇ ਕੁੜੀ ਗ੍ਰਿਫਤਾਰ ਕਰੀ ਹੈ। ਹੀਨਾ ਮੈਡਮ ਸੀ, ਦੋ ਦਿਨਾਂ ਦੇ ਵਿੱਚ ਵਿੱਚ ਕਰ ਲੂੰ ਮੈਂ, ਇੱਕ ਦਿਨ ਸਾਨੂੰ ਉਹਦੀ ਦਸ ਡੀਐਸਪੀ, ਹੁਣ ਇੱਕ ਦਿਨ ਸਾਨੂੰ ਉਹਦੀ ਪੰਦਰਾਂ ਦਿਨ ਵੀ ਲੱਗ ਸਕਦੇ, ਦਸ ਵੀ ਲੱਗ ਸਕਦੇ ਆ।
ਡੀਐਸਪੀ।
ਅੱਜ ਅੱਕ ਕੇ ਗਏ ਸੀ ਜੀ ਅਸੀਂ।
ਬਹੁਤ ਗਰੀਬੀ ਦੇ ਵਿੱਚ ਪੜ੍ਹਾਈ, ਬਹੁਤ ਉਹਨੇ ਮੱਥਾ ਮਾਰਿਆ ਪੜ੍ਹਨ ਦੇ ਉੱਤੇ। ਮਹੀਨਾ ਮਹੀਨਾ ਫੀਸ ਤੋਂ ਬਿਨਾਂ ਬੈਠੀ ਰਹਿੰਦੀ, ਮਹੀਨੇ ਤੋਂ ਬਾਅਦ ਫੇਰ ਲੱਗ ਜਾਂਦੀ ਸੀਗੀ। ਵੀ ਬਹੁਤ ਗਰੀਬ ਪਰਿਵਾਰ ਆਈ ਸੀ ਦੇਖ। ਜ਼ਮੀਨ ਵੇਚੀ, ਵਧੀਆ ਵਿਆਹ ਕਰਿਆ ਸੀ ਜੀ ਅਸੀਂ, ਸਾਰਾ ਕੁਝ ਦਿੱਤਾ ਲੈਤਾ। ਵਿਆਹ ਦੇ ਧੀ ਪੁੱਤ ਤੋਂ ਕੌਣ ਲੁਕੋ ਕੇ ਰੱਖਦਾ, ਜਿੱਥੋਂ ਤੀਕਰ ਸਾਡੀ ਬਾਹ ਹੋਈ ਸੀ ਲਾਈ।
ਸਭ ਤੋਂ ਜ਼ਿਆਦਾ ਹੱਥ ਉਹਦੀ ਸਿਸਟਰ ਇਨ ਲਾ ਦਾ ਸੀਗਾ, ਸਭ ਤੋਂ ਜ਼ਿਆਦਾ ਇਨਵੋਲਵ ਉਹ ਸੀ। ਹਜੇ ਤੱਕ ਉਹ ਤਾਂ ਇੱਧਰ ਉੱਧਰ ਤੇ ਫਿਰਦੀ ਆ, ਸਾਨੂੰ ਕੋਈ ਇਨਸਾਫ ਨਹੀਂ ਮਿਲਿਆ।
ਜਿੱਦੇ ਪਹਿਲੇ ਦਿਨ ਇਹ ਦੋਨੇ ਪਿਓ ਪੁੱਤ ਫੜੇ ਗਏ ਹੈਗੇ, ਉਹਨੇ ਮੁੰਡੇ ਨੇ ਇਹ ਗੱਲ ਆਖੀ ਵੀ ਮੈਂ ਸਿਰਹਾਣਾ ਰੱਖਿਆ ਹੈਗਾ, ਸਾਹ ਬੰਦ ਕਰਿਆ, ਮੇਰੀ ਮਾਂ ਨੇ ਲੱਤਾਂ ਨੱਪੀਆਂ, ਮੇਰੀ ਭੈਣ ਨੇ ਬਾਹਾਂ ਨੱਪੀਆਂ। ਉਸ ਤੋਂ ਬਾਅਦ ਬਿਆਨ ਬਹੁਤ ਬਦਲ ਗਏ ਉਹ, ਐਸ ਐਚ ਓ ਕਦੇ ਕੁਛ ਕਹਿ ਦੇ, ਕਦੇ ਕੁਛ ਕਹਿ ਦੇ।
ਅਸੀਂ ਉਹਦੀ ਬੇਲ ਵੀ ਰਿਜੈਕਟ ਕਰਾਈ ਹੈ ਸੈਸ਼ਨਸ ਕੋਰਟ ਤੋਂ। ਅਸੀਂ ਉਹਦੇ ਸਾਰੇ ਉਹਦੀ ਰਿਲੇਟਿਵ ਵਿੱਚ ਜਿੱਥੇ ਜਿੱਥੇ ਉਹਦੇ ਰਿਲੇਟਿਵ ਹੈਗੇ, ਹਰ ਪਾਸੇ ਛਾਪੇ ਪਏ ਹੈ ਤੇ ਅਸੀਂ ਫੜ ਲਾਂਗੇ ਕੁੜੀ ਨੂੰ।
ਜੀ।
ਇਸ ਵੇਲੇ ਪਿੰਡ ਬਹਿਮਣ ਦੀਵਾਨੇ ਦੇ ਵਿੱਚ ਬੈਠੇ ਆ। ਭੈਣ ਦੇ ਹੱਥ ਦੇ ਵਿੱਚ ਆਪਣੀ ਹੀ ਭੈਣ ਦੀ ਤਸਵੀਰ ਆ, ਜੋ ਇਨਸਾਫ ਦੇ ਲਈ ਗੁਹਾਰ ਲਾ ਰਹੇ ਨੇ, ਜਿਸ ਦੀ ਕਤਲ ਹੋਏ ਨੂੰ ਅੱਜ ਤਕਰੀਬਨ ਛਿਆਲੀ ਦਿਨ ਜਿਹੜੇ ਆ ਉਹ ਹੋ ਚੱਲੇ ਨੇ। ਜਿਹੜੀ ਡੇਢ ਸਾਲ ਪਹਿਲਾਂ ਵਿਆਹੀ ਜਾਂਦੀ ਹੈ ਤੇ ਉਸ ਤੋਂ ਬਾਅਦ ਸਹੁਰਿਆਂ ਦੇ ਵੱਲੋਂ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ, ਪਰ ਪਰਿਵਾਰ ਅੱਜ ਵੀ ਪੂਰਨ ਇਨਸਾਫ ਦੀ ਗੁਹਾਰ ਜਿਹੜੀ ਆ ਲਾ ਰਿਹਾ। ਹਾਲਾਂਕਿ ਕੁਝ ਦੋਸ਼ੀ ਗ੍ਰਿਫਤਾਰ ਹੋਏ ਨੇ, ਪਰ ਪਰਿਵਾਰ ਜੋ ਮੰਗ ਕਰ ਰਿਹਾ ਹੈ ਉਸ ਦੇ ਅਨੁਸਾਰ ਪੁਲਿਸ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਜਿਹੜੀ ਹੈਗੀ ਆ ਉਹ ਕਾਰਵਾਈ ਉਸ ਅਨੁਸਾਰ ਨਹੀਂ ਕੀਤੀ ਜਾ ਰਹੀ। ਹਾਲਾਂਕਿ ਦੋਸ਼ੀ ਜ਼ਰੂਰ ਗ੍ਰਿਫਤਾਰ ਹੋਏ ਨੇ। ਪਰਿਵਾਰ ਮੇਰੇ ਨਾਲ ਆ, ਪਰਿਵਾਰ ਦੇ ਨਾਲ ਗੱਲਬਾਤ ਕਰਾਂਗੇ। ਮਾਤਾ ਜੀ, ਕਿਵੇਂ ਇਹ ਸਭ ਕੁਝ ਘਟਨਾ ਵਾਪਰਦੀ ਆ? ਅ, ਕਦੋਂ ਮੈਰਿਜ ਹੁੰਦੀ ਹੈ, ਕਿੱਥੇ ਹੁੰਦੀ ਹੈ ਮੈਰਿਜ?
ਡੂਢ ਸਾਲ ਪਹਿਲਾਂ ਜੀ ਮੈਰਿਜ ਹੋਈ ਸੀਗੀ।
ਜੀ।
ਤੇ ਤਿੰਨ ਕੁ ਮਹੀਨਿਆਂ ਬਾਅਦ ਵੀ ਉਹ ਕੁੜੀ ਨਾਲ ਕਲੇਸ਼ ਕਰਨ ਲੱਗ ਗਏ।
ਜੀ।
ਫਿਰ ਅਸੀਂ ਵੀ ਕੁੜੀ ਲੈ ਆਂਦੀ ਸੀ ਅਸੀਂ ਆਪਦੇ ਕੋਲੇ।
ਜੀ।
ਤਿੰਨ ਢਾਈ ਮਹੀਨੇ ਸਾਡੇ ਕੋਲੇ ਰਹੀ, ਫਿਰ ਵੀ ਵਿੱਚ ਬੰਦੇ ਪੈ ਕੇ ਉਹਨਾਂ ਦੇ ਰਿਸ਼ਤੇਦਾਰ ਤੇ ਸਾਡੇ ਕਿਸਾਨ ਯੂਨੀਅਨ ਵਾਲੇ ਅਸੀਂ ਤੋਰਤੀ ਸੀਗੀ।
ਜੀ। ਜੀ।
ਬਾਹਰ ਜਾਣਾ ਸੀ, ਕੁੜੀ ਦੇ ਬੈਂਡ ਲੈਤੇ ਵੇ ਸੀਗੇ।
ਜੀ।
ਤੇ ਉਹ ਮੁੜ ਕੇ ਮੁੱਕਰਦੇ ਸੀ, ਫਿਰ ਉਸੇ ਗੱਲ ਤੇ ਆ ਕੇ ਉਹ ਕੁੜੀ ਲੈ ਗਏ ਸੀਗੇ।
ਹੂੰ।
ਤੇ ਲੈ ਕੇ ਗਿਆ ਨੂੰ ਵੀ ਹੋ ਗਏ ਸੀ ਕਈ ਮਹੀਨੇ, ਸੱਤ ਅੱਠ ਮਹੀਨੇ ਹੋ ਗਏ ਸੀਗੇ, ਵਧੀਆ ਠੀਕ ਠਾਕ ਸੀਗੇ।
ਜੀ।
ਉਸ ਦਿਨ ਵੀ ਸਾਨੂੰ ਫੋਨ ਕਰਿਆ, ਗੁੱਡੀ ਨਾਲ ਵੀ ਗੱਲ ਹੋਈ ਤੇ ਮੇਰੇ ਨਾਲ ਵੀ ਗੱਲ ਹੋਈ।
ਹੂੰ।
ਤੇ ਸਾਢੇ ਕੁ ਸੱਤ ਦਾ ਟਾਈਮ ਸੀਗਾ ਵੀ ਜਦੋਂ ਫੋਨ ਆਇਆ ਉਹਦਾ, ਉਹਨਾਂ ਦਾ, ਉਹਦੀ ਸੱਸ ਦਾ, ਵੀ ਐਂ ਕਰਕੇ ਵੀ ਹਰਪ੍ਰੀਤ ਵੀ ਬਲੱਡ ਘੱਟ ਗਿਆ ਤੇ ਵੀ ਗੁੰਮ ਹੋ ਗਈ।
ਹੂੰ। ਹੂੰ।
ਚੱਲ ਅਸੀਂ, ਮੈਂ ਤੇ ਉਹਦਾ ਪਾਪਾ ਦੋਨੇ ਉੱਠ ਗਏ ਵੀ ਅਸੀਂ ਇੱਕ ਮੁੰਡਾ ਹੋਰ ਨਾਲ ਲੈ ਲਿਆ, ਅਸੀਂ ਉੱਠ ਗਏ। ਸਾਡੇ ਜਾਂਦਿਆਂ ਨੂੰ ਤਾਂ ਵੀ ਮੁੱਕੀ ਪਈ ਸੀ ਜੀ ਉਹ, ਬਸ ਰੇਹੜੀ ਤੇ ਪਾਈ ਪਈ ਸੀ ਸਾਡੇ ਜਾਂਦਿਆਂ ਨੂੰ ਤਾਂ। ਉੱਥੇ ਉਹ ਡਾਕਟਰ ਨੇ ਸਾਨੂੰ ਦੱਸਿਆ ਵੀ ਇਹ ਮੁੱਕੀ ਵੀ ਘਰੋਂ ਲੈ ਕੇ ਆਂਦੀ ਹੈਗੀ।
ਵੀ ਡੈਥ ਤੋਂ ਘਰੋਂ ਡੈਥ ਤੋਂ ਬਾਅਦ ਹੀ ਲੈ ਗਏ?
ਹਾਂ, ਡੈਥ ਹੋ ਗਈ ਵੀ ਟਾਈਮ ਹੋ ਗਿਆ ਸੀਗਾ ਵੀ ਜਦੋਂ ਲੈ ਕੇ ਆਂਦੀ ਸਾਡੇ ਕੋਲੇ। ਸਾਡੇ ਜਾਂਦਿਆਂ ਨੂੰ ਪਈ ਸੀ, ਕੁੜੀ ਦੇ ਮੂੰਹ ਦੇ ਉੱਤੇ ਨਹੁੰ ਨੂੰ ਵੱਜੇ ਵੇ ਸੀਗੇ, ਵੀ ਬੁਰੀ ਹਾਲਤ ਸੀਗੀ ਕੁੜੀ ਦੀ। ਜਦੋਂ ਅਸੀਂ ਜਾ ਕੇ ਦੇਖੀ ਵੀ ਐ ਚਾਦਰ ਦੇ ਕੇ ਪਾਈ ਪਈ ਸੀ ਸਾਡੇ ਜਾਂਦਿਆਂ ਨੂੰ ਤਾਂ।
ਗੱਲ ਕਰੇ ਕਿ ਤਿੰਨ ਮਹੀਨੇ ਬਾਅਦ ਕੁਝ ਨਾ ਕੁਝ ਕਲੇਸ਼ ਸ਼ੁਰੂ ਹੋਇਆ ਸੀ, ਤਾਂ ਉਹ ਉਹ ਭੈਣ ਦੱਸਿਆ ਸੀ ਭੈਣ ਨੇ ਕਿ ਕਿਸ ਕਾਰਨ ਕੀ?
ਬਸ ਵੀ ਆਹੀ ਕੁਛ ਤਾਂ ਵੀ ਬਾਹਰ ਕਾਰਨ ਵੀ ਬਾਹਰ ਨਿਕਲਦੇ ਸੀ, ਕੁਛ ਵੀਰੇ ਉਹਨਾਂ ਦੇ ਵੀ ਮਨ ਦੇ ਵਿੱਚ ਵੀ ਦੇਜ ਦਹਾਜ ਦੀ ਵੀ ਉਹ ਹੋ ਗਿਆ ਸੀਗਾ, ਲਾਲਚ ਸੀਗਾ ਵੀ ਐਂ ਵੀ ਕੁੜੀ ਨਾਲ ਕਲੇਸ਼ ਕਰਦੇ ਸੀਗੇ ਉਹ।
ਲਾਲਚ ਸੀ। ਹੂੰ।
ਵੀ ਬਸ ਉਹਨੂੰ ਕੁੜੀ ਨੂੰ ਐ ਹੋ ਗਿਆ ਵੀ ਚੱਲ ਵੀ ਬਾਹਲਾ ਸਾਨੂੰ ਨਹੀਂ ਦੱਸਦੀ ਸੀਗੀ, ਵੀ ਚੱਲ ਵੀ ਮੈਂ ਬਾਹਰ ਉੱਠ ਜੂੰਗੀ, ਵੀ ਚੱਲ ਵੀ ਲੜਾਈ ਮੁੱਕ ਜੂਗੀ ਦੇਖ।
ਹੂੰ।
ਤੇ ਬਾਹਰ ਤਾਂ ਜੀ ਹਜੇ ਫਿਰ ਜਾਣਾ ਹੀ ਸੀਗਾ ਉਹਨੇ ਦੇਖ।
ਬਾਹਰ ਜਾਣ ਦੇ ਵੀ ਸੁਪਨਾ ਹੋਣਾ ਵੀ ਬਾਹਰ
ਸੀ ਸੀਗਾ ਜੀ, ਬਹੁਤ ਪੜ੍ਹੀ ਲਿਖੀ ਸੀ, ਬਹੁਤ ਗਰੀਬੀ ਦੇ ਵਿੱਚ ਪੜ੍ਹਾਈ, ਬਹੁਤ ਉਹਨੇ ਮੱਥਾ ਮਾਰਿਆ ਪੜ੍ਹਨ ਦੇ ਉੱਤੇ। ਮਹੀਨਾ ਮਹੀਨਾ ਫੀਸ ਤੋਂ ਬਿਨਾਂ ਬੈਠੀ ਰਹਿੰਦੀ, ਮਹੀਨੇ ਤੋਂ ਬਾਅਦ ਫੇਰ ਲੱਗ ਜਾਂਦੀ ਸੀਗੀ। ਵੀ ਬਹੁਤ ਗਰੀਬ ਪਰਿਵਾਰ ਆਈ ਸੀ ਦੇਖ, ਗਰੀਬੀ ਦੇ ਵਿੱਚ ਬਹੁਤ ਅਸੀਂ ਮੱਥਾ ਮਾਰਿਆ ਉਹਨੇ ਜਵਾਕੜੀ ਨੇ, ਆਪ ਵੀ ਬਹੁਤ ਉਹਨੇ ਮਿਹਨਤ ਕਰੀ, ਅਸੀਂ ਵੀ ਕਰੀ ਵੀਰੇ ਜਿੰਨੇ ਜੋਗਰੇ ਸੀਗੇ। ਤੇ ਪਰ ਜਦੋਂ ਉਹਦਾ ਸੁਪਨਾ ਪੂਰਾ ਹੋਣ ਤੇ ਆਇਆ, ਉਦੋਂ ਉਹਨਾਂ ਨੇ ਉਹਦੀ ਜਾਨ ਲੈ ਲਈ ਦੇਖ।
ਤੁਹਾਡੀ ਕੁਝ ਮਿੰਟ ਪਹਿਲਾਂ ਗੱਲ ਵੀ ਹੁੰਦੀ ਹੈ ਸ਼ਾਇਦ, ਫੋਨ ਵੀ?
ਹਾਂ, ਹੋਈ ਹੈ ਜੀ, ਗੁੱਡੀ ਨਾਲ ਗੱਲ ਹੋਈ ਹੈਗੀ, ਸਾਢੇ ਕੁ ਛੇ ਪੌਣੇ ਕੁ ਸੱਤ ਵਜੇ ਹੋਈ ਹੈਗੀ। ਬਸ ਉਹ ਵੀ ਉਹਦਾ ਵੀ ਨਹੀਂ ਉਵੇਂ ਤਾਂ ਨਹੀਂ ਦੱਸਿਆ ਉਹਨੇ ਕੋਈ ਲੜਾਈ ਪੜਾਈ ਤਾਂ ਵੀ, ਬਸ ਉਹ ਗੱਲ ਆਪਦੇ ਕੋਈ ਗੱਲਾਂ ਕਰੀ ਗਈਆਂ ਭੈਣਾਂ ਭੈਣਾਂ ਛੂਟਾਂ ਛਾਟਾਂ ਦੀਆਂ, ਬਸ ਐਂ ਕਹਿ ਕੇ ਉਹਨੇ ਕਿਹਾ ਵੀ ਬਲਕਰਨ ਅੰਦਰ ਬੋਲ ਮਾਰੀ ਜਾਂਦਾ ਮੈਨੂੰ, ਵੀ ਮੈਂ ਫੇਰ ਕਰਦੀ ਆ। ਫੇਰ ਤਾਂ ਵੀ ਕਰਨ ਦਾ ਟਾਈਮ ਹੀ ਨਹੀਂ ਮਿਲਿਆ ਵੀਰੇ। ਤੇ ਵੀ ਮੁੜ ਕੇ ਫਿਰ ਵੀ ਕਿਸੇ ਕੋਈ ਸਾਡੀ ਉਵੇਂ ਸੁਣਵਾਈ ਨਹੀਂ ਹੋਈ।
ਜੀ।
ਦੇਖੋ ਤਿੰਨ ਜਣੇ ਤਾਂ ਫੜੇ ਗਏ, ਮੇਨ ਮੁੱਦਾ ਉਹ ਕੁੜੀ ਹੈਗੀ ਤੇ ਉਹ ਕੁੜੀ ਨੂੰ ਫੜ ਨਹੀਂ ਲੈ ਰਹੇ ਸੀ। ਵੇਖ ਵੀ ਉੱਥੇ ਆਨੰਦਗੜ੍ਹ ਥਾਣੇ ਦੇ ਬਹੁਤ ਚੱਕਰ ਲਾਏ, ਬਠਿੰਡੇ ਵੀ ਬਹੁਤ ਚੱਕਰ ਲਾਏ, ਕਿਸੇ ਨੇ ਸਾਡੀ ਗੱਲ ਨਹੀਂ ਗੀ ਸੁਣੀ ਗੀ। ਉਹਨਾਂ ਨੇ ਵੀਰੇ ਪੈਸਾ ਧੇਲਾ ਬਹੁਤ ਧੱਕਿਆ ਗਾ, ਵੀ ਸਾਰੇ ਥਾਣੇ ਠੂਣੇ ਵਾਲੇ ਵਿਕੇ ਵੇ ਹੈਗੇ ਦੇਖ।
ਤੁਸੀਂ ਵੀ ਦੱਸੋ ਕਿ ਮੈਨੂੰ ਇਹ ਪਤਾ ਲੱਗਾ ਕਿ ਮੈਰਿਜ ਤੇ ਵੀ ਤੁਹਾਡਾ ਕਾਫੀ ਜ਼ਮੀਨ ਵੀ ਜਿਹੜੀ ਤੁਹਾਡੀ ਵਿਕੀ ਹੈ।
ਹਾਂ, ਜ਼ਮੀਨ ਵੇਚੀ, ਵਧੀਆ ਵਿਆਹ ਕਰਿਆ ਸੀ ਜੀ ਅਸੀਂ, ਸਾਰਾ ਕੁਝ ਦਿੱਤਾ ਲੈਤਾ ਵੀ ਆਪਦੇ ਧੀ ਪੁੱਤ ਤੋਂ ਕੌਣ ਲੁਕੋ ਕੇ ਰੱਖਦਾ। ਜਿੱਥੋਂ ਤੱਕ ਸਾਡੀ ਬਾਹ ਹੋਈ ਸੀ ਲਾਈ, ਵੀ ਹਾਂ, ਜ਼ਮੀਨ ਵੀ ਵੇਚੀ ਉਹਦੇ ਵਿਆਹ ਵੇਲੇ, ਪੂਰਾ ਇਕੱਠ ਵੱਠ ਕਰਿਆ, ਵਧੀਆ ਸੀ ਵਿਆਹ ਕਰਿਆ ਸੀਗਾ।
ਪਰਿਵਾਰ ਦੇ ਵਿੱਚ ਧੀਆਂ ਹੀ ਧੀਆਂ ਤੁਹਾਡੇ ਦੋ?
ਹਾਂ, ਦੋ ਗੁੱਡੀਆਂ ਹੀ ਆ ਜੀ, ਆਹ ਛੋਟੀ ਉਹ ਵੱਡੀ ਸੀਗੀ।
ਕਿਸ ਤਰ੍ਹਾਂ ਦੇ ਨਾਲ ਸਭ ਕੁਝ ਕੀਤਾ, ਇਹ ਚੀਜ਼ ਕਬੂਲਿਆ ਮੁੜ ਕੇ ਤੁਹਾਡੇ ਜਿਹੜੇ ਇਹਨਾਂ ਦੇ ਹਸਬੈਂਡ ਸੀ ਉਹ ਕਬੂਲਿਆ ਵੀ ਕਿਵੇਂ ਕੀਤਾ ਸਾਰਾ ਕੁਝ?
ਜੀ ਇੰਨੀ ਗੱਲ ਦਾ ਪਤਾ ਲੱਗਿਆ ਗਾ ਵੀ ਸਰਾਣੇ ਨਾ ਹਾਂ ਵੀ ਮੂੰਹ ਨੱਪ ਕੇ ਮਾਰੀ ਹੈਗੀ, ਵੀ ਭੈਣ ਨੇ ਮੇਰੀ ਨੇ ਬਾਹਾਂ ਫੜੀਆਂ, ਮਾਂ ਨੇ ਲੱਤਾਂ ਫੜੀਆਂ ਗਾ, ਇੰਨਾ ਕੁਛ ਉਹ ਥਾਣੇ 'ਚ ਵੀ ਮੰਨਿਆ ਗਾ।
ਹੂੰ ਹੂੰ
ਉਦੋਂ ਬਾਅਦ ਤਾਂ ਕੋਈ ਕਿਤੇ ਕੁਛ ਕਹਿ ਦਿੰਦੇ, ਕਿਤੇ ਕੁਛ ਕਹਿੰਦੇ। ਮੇਨ ਗੱਲ ਵੀ ਪਹਿਲਾਂ ਉਹਨੇ ਇਹ ਗੱਲ ਕਰੀ ਸੀ ਥਾਣੇ ਦੇ ਵਿੱਚ ਆ ਕੇ ਵੀ ਸਰਾਣਾ ਰੱਖ ਕੇ, ਸਰਾਣਾ ਸਰੂਣਾ ਲੈ ਕੇ ਵੀ ਆਏ ਆ ਥਾਣੇ ਵਾਲੇ ਜੀ, ਥਾਣੇ 'ਚ ਪਿਆ ਸਰਾਣਾ ਸਰੂਣਾ ਉਵੇਂ ਜ਼ਿਕਰ।
ਗੱਲ ਕਰੀ। ਹੂੰ ਜਦੋਂ ਇਹ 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 ਜਦੋਂ ਇਹ ਕਬੂਲਨਾਮਾ ਇੱਕ ਮਾਂ ਨੇ ਸੁਣਿਆ, ਮਾਂ ਦੇ ਦਿਲ ਤੇ ਕੀ ਬੀਤੀ ਵੀ ਕਿਵੇਂ ਇੱਕ ਧੀ ਨੂੰ
ਹਾਂ, ਕਿਵੇਂ ਬੀਤੀ ਹੋਣੀ ਸੀ ਪਤਾ ਹੀ ਹੈ ਤੁਹਾਨੂੰ ਕਿਵੇਂ ਬੀਤੀ।
ਇਨਸਾਫ ਹਾਲੇ ਤੱਕ ਤੁਸੀਂ ਨਹੀਂ ਮੰਨਦੇ ਕਿ ਜੋ ਮਿਲਣਾ ਚਾਹੀਦਾ ਉਹ ਨਹੀਂ ਮਿਲਿਆ?
ਨਹੀਂ ਮਿਲਿਆ ਜੀ ਹਜੇ, ਜਿੰਨਾ ਚਿਰ ਉਹ ਕੁੜੀ ਨਹੀਂ ਫੜੀ ਜਾਂਦੀ ਕੋਈ ਇਨਸਾਫ ਨਹੀਂ ਸਾਨੂੰ ਮਿਲਿਆ। ਬੇਸ਼ੱਕ ਦੇ ਤਿੰਨ ਬੈਠੇ ਹੀ ਹੈਗੇ, ਪਰ ਮੇਨ ਮੁੱਦਾ ਉਹ ਕੁੜੀ ਸੀਗੀ। ਫਿਰ ਕੁੜੀ ਨੂੰ ਤੰਗ ਪਰੇਸ਼ਾਨ ਉਹ ਕੁੜੀ ਬਹੁਤ ਕਰਦੀ ਸੀਗੀ। ਤੇ ਹਾਂ, ਕੁੜੀ ਵੱਲੋਂ ਬਹੁਤ ਕੀਤਾ ਜਾਂਦਾ ਸੀਗਾ, ਪਰ ਫਿਰ ਵੀ ਉਹ ਕੁੜੀ ਕਹਿ ਦਿੰਦੀ ਚੱਲ ਕੋਈ ਨਹੀਂ, ਦੱਸਦੀ ਫਿਰ ਆਪ ਵੀ ਕਹਿ ਦੇਣਾ ਵੀ ਚੱਲ ਕੋਈ ਨਹੀਂ, ਵੀ ਚੱਲ ਮਾੜੀ ਮੋਟੀ ਗੱਲ ਵੀ ਨਾ ਤੂੰ ਦਿਲ 'ਤੇ ਲਾਇਆ ਕਰ।
ਉਹਦੇ ਵੱਲੋਂ ਤੰਗ ਪਰੇਸ਼ਾਨ ਕੀਤਾ ਜਾਂਦਾ। ਹੂੰ ਹੂੰ
ਹੁਣ ਕੀ ਪਤਾ ਜੀ ਉਹਦੇ ਕੀ ਹੋ ਗਿਆ ਜਿਹੜੀ ਉਹਨਾਂ ਨੂੰ ਐਡੀ ਮਾਰਨ ਦੀ ਨੌਬਤ ਆ ਗਈ। ਦੇਖ ਲਾ ਕੀ ਕਰਿਆ ਉਹਨਾਂ ਨੇ ਮਾਵਾਂ ਧੀਆਂ ਨੇ, ਕੀ ਨਹੀਂ ਕਰਿਆ ਦੇਖ।
ਹੂੰ ਸਾਰੀ ਗੱਲ ਵੈਸੇ ਤੁਹਾਨੂੰ ਦੱਸਦੇ ਸੀਗੇ ਜੋ ਹੁੰਦੀ ਸੀ ਘਰ ਦੇ ਵਿੱਚ, ਜਾਂ ਕੁਛ ਬਈ ਯਾਰ ਕਲੇਸ਼ ਨਾ ਪੈ ਜੇ ਲੁਕੋ ਵੀ ਲੈਂਦੇ ਸੀ?
ਹੁਣ ਜੀ ਉਹਦੇ ਤਾਂ ਐਂ ਲੱਗਦਾ ਵੀ ਲੁਕੋਈ ਹੋਵੇ ਜਿਵੇਂ ਗੱਲ ਵੀ ਪੂਰੀ ਖੁੱਲ੍ਹ ਕੇ ਨਹੀਂ ਦੱਸੀ, ਪਹਿਲਾਂ ਦੱਸ ਵੀ ਦਿੰਦੇ ਹੁੰਦੇ ਸੀਗੇ।
ਹੂੰ
ਚੱਲ ਫਿਰ ਵੀ ਆਪਾਂ ਐਂ ਕਹੇ ਨੇ ਚੱਲ ਮਾੜੀ ਮੋਟੀ ਘਰੇ ਹੋਈ ਜਾਂਦੀ ਗੱਲਬਾਤ, ਦੇਖ ਆਪਾਂ ਫਿਰ ਵੀ ਧੀ ਪੁੱਤ ਨੂੰ ਟਿਕਾਉਂਦੇ ਹੀ ਆ ਦੇਖ।
ਹੂੰ ਹੂੰ ਹੂੰ
ਤੇ ਵੀ ਉਹ ਕੁੜੀ ਆ ਕੇ ਵੀ ਕੁੜੀ ਘੱਟ ਰਹਿੰਦੀ ਸੀ ਘਰੇ, ਪੜ੍ਹਦੀ ਸੀ ਪਟਿਆਲੇ, ਕਦੋਂ ਆਉਂਦੀ ਸੀ ਉਹਦੀ ਉਹਨਾਂ ਦੇ ਘਰੇ ਜੱਬ ਪੈਂਦਾ ਸੀਗਾ, ਉਹੀ ਲੜਾਈ ਪਵਾਉਂਦੀ ਸੀ।
ਹੂੰ
ਮੇਨ ਮੁੱਦਾ ਉਹ ਕੁੜੀ ਸੀ ਜੀ, ਬਸ ਕੁੜੀ ਨੇ ਹੀ ਸਾਰਾ ਕੁਛ ਕਰਵਾਇਆ ਗਾ ਤੇ ਉਹੀ ਹੁਣ ਬਾਹਰ ਫਿਰਦੀ ਹੈ ਦੇਖ, ਉਹ ਫੜਦੇ ਨਹੀਂ ਗੇ ਉਹਨੂੰ।
ਹੂੰ ਹੂੰ
ਬਸ ਮੇਰੀ ਇਹੀ ਮੰਗ ਆ ਵੀ ਉਹ ਕੁੜੀ ਫੜੀ ਜਾਵੇ, ਫਿਰ ਮੇਰੇ ਥੋੜ੍ਹਾ ਘਣਾ ਮੈਨੂੰ ਸਕੂਨ ਮਿਲੂਗਾ।
ਹੂੰ ਵੀ ਧੀ ਦੀ ਆਤਮਾ ਨੂੰ ਵੀ ਫਿਰ ਹੀ ਸ਼ਾਂਤੀ ਮਿਲਣੀ ਜੋ ਹੋਇਆ ਸਭ ਕੁਝ।
ਹਾਂਜੀ।
ਤੁਹਾਡੇ ਨਾਲ ਗੱਲ ਹੁੰਦੀ ਆ ਭੈਣੇ,
ਹਾਂਜੀ ਵੀਰੇ।
ਕੀ ਕੀ ਗੱਲਬਾਤ ਹੋਈ?
ਮੇਰੇ ਨਾਲ ਛੇ ਚਾਲੀ 'ਤੇ ਗੱਲ ਹੋਈ ਹੈ ਮੇਰੀ ਭੈਣ ਦੀ, ਅਤੇ ਉਹਨਾਂ ਨੇ ਸੋਮਵਾਰ ਨੂੰ ਆਉਣਾ ਸੀਗਾ, ਗਿੱਦੜਬਾਹੇ ਜਾਣਾ ਸੀਗਾ ਏਜੰਟ ਕੋਲ, ਯੂਕੇ ਦੀ ਲੱਗੀ ਹੋਈ ਸੀ ਉਹਦੀ ਤੇ ਫਾਈਲ, ਆਹ ਵਾਲੇ ਤੇ ਮਹੀਨੇ 'ਚ ਹੀ ਜਾਣਾ ਸੀਗਾ।
ਹੂੰ ਹੂੰ ਜੀ। ਹੂੰ ਹੂੰ
ਅਤੇ ਅੱਗੋਂ ਮੈਨੂੰ ਕਹਿੰਦੀ ਨਾ ਮੈਂ ਸੋਮਵਾਰ ਨੂੰ ਆਊਂਗੀ ਅਤੇ ਅਤੇ ਐਵੇਂ ਕਰਕੇ ਨਾ ਮੇਰਾ ਨਾ ਨਾ ਵੀ ਸੂਟ ਨਾ ਸਟਿਚ ਕਰ ਦੀ, ਅਤੇ ਸੂਟਾਂ ਬਾਰੇ ਗੱਲਾਂ ਕਰੀ ਜਾਂਦੀਆਂ ਸੀ ਦੋਨੇ ਭੈਣਾਂ।
ਹੂੰ ਹੂੰ
ਇੱਦੂ ਬਾਅਦ ਮੈਨੂੰ ਕਹਿੰਦੀ ਨਾ ਦੋ ਮਿੰਟ ਰੁਕ ਜਾ, ਮੈਨੂੰ ਨਾ ਬਲਕਰਨ ਪਤਾ ਨਹੀਂ ਕੀ ਕਹਿੰਦਾ, ਉਹਦੀ ਮੈਂ ਗੱਲ ਸੁਣ ਲਾਂ ਅਤੇ ਮੈਂ ਤੈਨੂੰ ਲਾਉਂਦੀ ਹਾਂ ਫੋਨ।
ਹੂੰ ਬਲਕਰਨ ਤੁਹਾਡੇ ਜੀਜਾ ਜੀ ਦਾ ਨਾਮ? ਹੂੰ ਜੀ।
ਹਾਂਜੀ, ਉਹਨਾਂ ਦੇ ਹਸਬੈਂਡ ਸੀ। ਇੱਦੂ ਬਾਅਦ ਆਪਾਂ ਆਖ ਹੀ ਦਿੰਦੇ ਹਾਂ ਵੀ ਚੱਲ ਵੀ ਲਾ ਲੂਗੀ ਫੋਨ।
ਹੂੰ
ਅਤੇ ਜਦੋਂ ਮਤਲਬ ਕਿਤੇ ਜਦੋਂ ਉਹਨੇ ਮੈਨੂੰ ਐਂ ਕਹਿ ਤਾ ਵੀ ਮੈਂ ਲਾਉਂਦੀ ਹਾਂ ਰੁਕ ਕੇ, ਇੱਦੂ ਬਾਅਦ ਉਹਨੇ ਮੈਨੂੰ ਤੇ ਫੋਨ ਨਹੀਂ ਲਾਇਆ।
ਹੂੰ
ਇੱਦੂ ਬਾਅਦ ਸਾਢੇ ਕੁ ਸੱਤ ਦਾ ਟਾਈਮ ਸੀਗਾ ਅਤੇ ਉਹਦੀ ਵੀ ਸੱਸ ਦਾ ਫੋਨ ਆਇਆ, ਕਹਿੰਦੀ ਐਂ ਕਰਕੇ ਨਾ ਬੀ ਪੀ ਲੋ ਹੋ ਗਿਆ ਹਰਪ੍ਰੀਤ ਦਾ ਅਤੇ ਵੀ ਤੁਸੀਂ ਆ ਜਾਓ।
ਜੀ। ਹੂੰ
ਐਂ ਕਹਿਣ ਲੱਗ ਗਈ।
ਹੂੰ।
ਜਦੋਂ ਮੰਮੀ ਮੰਮੀ ਵਰਗੇ ਗਏ ਤਾਂ ਬਸ ਉੱਥੇ ਡੈੱਡ ਸੀ।
ਡੈਡੀ।
ਹਾਂਜੀ।
ਤੁਹਾਡੇ ਨਾਲ ਵੀ ਕੋਈ ਗੱਲਬਾਤ ਐਸੀ ਜਿਹੜੀ ਕਿ ਮਾਂ ਪਿਓ ਦੇ ਨਾਲ ਨਹੀਂ ਕਰਦਾ, ਭੈਣ ਭਰਾ ਆਪਸ ਦੇ ਵਿੱਚ ਕਰਦੇ ਨੇ, ਵੀ ਉਹ ਤੁਹਾਡੇ ਨਾਲ ਕੁਝ ਕਰਦੇ ਹੁੰਦੇ ਸੀ ਕਿ ਇੱਦਾਂ ਇੱਦਾਂ ਦਾ ਕੁਝ ਸਾਰਾ ਪਰਿਵਾਰ ਚੱਲ ਰਿਹਾ?
ਜੀ ਉਸ ਦਿਨ ਤਾਂ ਵੀ ਸਾਰਾ ਕੁਛ ਨੋਰਮਲ ਸੀਗਾ, ਐਵੇਂ ਲੱਗਦਾ ਨਹੀਂ ਸੀਗਾ ਵੀ ਆਥਣ ਨੂੰ ਐਡੀ ਵੱਡੀ ਗੱਲ ਹੋ ਜੂਗੀ।
ਹੂੰ। ਹੂੰ।
ਅਤੇ ਉਸ ਤੋਂ ਪਹਿਲਾਂ ਮੈਨੂੰ ਵੀ ਦੱਸਦੀ ਰਹਿੰਦੀ ਸੀਗੀ ਵੀ ਖੁਸ਼ ਵੀ ਨਾ ਵੀ ਜਿਹੜੀ ਮੇਰੀ ਸਿਸਟਰ ਇਨ ਲਾ ਉਹ ਮੈਨੂੰ ਐਂ ਕਹਿੰਦੀ ਆ ਵੀ ਤੁਹਾਡੇ ਆਹ ਹੈ ਨਹੀਂ, ਉਹ ਹੈ ਨਹੀਂ, ਤੂੰ ਆਹ ਨਹੀਂ ਲੈ ਕੇ ਆਈ, ਤੂੰ ਆਹ ਚੀਜ਼ ਲੈ ਕੇ ਆ, ਐਂ ਮਤਲਬ ਕਿ ਉਹ ਕਰਦੀ ਸੀਗੀ।
ਹੂੰ। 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 ਹੂੰ।
ਅਤੇ ਜਿੱਦਣ ਇਹ ਜਿੱਦਣ ਇਹ ਗੱਲ ਹੋਈ ਆ ਉੱਦਣ ਤਾਂ ਨਹੀਂ ਐਵੇਂ ਦੀ ਵੀ ਕੋਈ ਵੀ ਗੱਲ ਸੀਗੀ, ਵੀ ਸਾਰਾ ਕੁਛ ਨੋਰਮਲ ਸੀਗਾ।
ਪਰਿਵਾਰ ਮਤਲਬ ਦਾਜ ਦਹੇਜ ਨੂੰ ਲੈ ਕੇ ਇਦਾਂ ਦਾ ਕੁਝ ਕਰਦਾ ਹੁੰਦਾ ਸੀ?
ਹਾਂਜੀ, ਦਾਜ ਦਹੇਜ ਲਈ ਕਰਦਾ ਸੀਗਾ।
ਹੂੰ।
ਜਦੋਂ ਵੀ ਦੀਦੀ ਦਾ ਰਿਸ਼ਤਾ ਕੀਤਾ ਸੀਗਾ, ਉਦੋਂ ਅਸੀਂ ਵੀ ਸਾਰਾ ਕੁਛ ਦੱਸਿਆ ਸੀਗਾ ਵੀ ਅਸੀਂ ਇੰਨੇ ਜੋਗੇ ਹੈ ਨਹੀਂ ਗੇ।
ਜੀ। ਹੂੰ। ਜੀ।
ਅਤੇ ਉਹਨਾਂ ਨੇ ਵੀ ਤਾਂ ਵੀ ਵੀ ਸਾਡੇ 'ਤੇ ਵੀ ਐਂ ਕਹਿੰਦੇ ਸੀ ਆਹ ਲੈ ਕੇ ਆ ਮੇਰੀ ਭੈਣ ਨੂੰ, ਉਹ ਲੈ ਕੇ ਆ।
ਹੂੰ।
ਸਾਰੀ ਗੱਲ ਵੀ ਖੋਲ੍ਹੀ ਵੀ ਸੀ ਪਹਿਲਾਂ।
ਜੀ।
ਅਤੇ ਉਦੋਂ ਬਾਅਦ ਬਸ ਜੀ ਆਹ ਲੈ ਕੇ ਆ, ਉਹ ਲੈ ਕੇ ਐਂ ਕਰਦੇ ਰਹਿੰਦੇ ਸੀ।
ਇਹ ਵੀ ਗੱਲ ਹੋਈ ਸੀ ਕਿ ਕੁੜੀ ਧੀ ਨੂੰ ਬਾਹਰ ਭੇਜਣਾ ਕੁੜੀ ਨੂੰ, ਇਹ ਪਰ ਸਹੁਰੇ ਪਰਿਵਾਰ ਦੇ ਨਾਲ ਗੱਲ ਪਹਿਲਾਂ ਹੋਈ ਵੀ ਸੀ ਵੀ ਬਾਹਰ ਭੇਜਾਂਗੇ ਭਾਈ ਅਸੀਂ, ਆਇਲਸ ਤੁਸੀਂ ਕਰਵਾਈ ਹੋਈ ਸੀ, ਉਹ ਤੁਹਾਡੇ ਵੱਲੋਂ ਹੋਈ ਵੀ ਸੀ ਆਇਲਸ?
ਹਾਂ ਹਾਂਜੀ, ਆਈਲੈਟਸ ਸਾਡੇ ਬੰਨਿਓ ਹੋਈ ਵੀ ਸੀਗੀ ਅਤੇ ਡੈਡੀ ਵੀ ਅਤੇ ਡੈਡੀ ਰੋਜ਼ ਵੀ ਨਾ ਵੀ ਛੱਡ ਕੇ ਆਉਂਦੇ ਸੀ ਅੱਡੇ ਤੋਂ ਤੋਂ ਅਤੇ ਲੈ ਕੇ ਆਉਂਦੇ ਸੀਗੇ।
ਹੂੰ।
ਅਸੀਂ ਤਾਂ ਇੰਨੀ ਜ਼ਿਆਦਾ ਮਿਹਨਤ ਕੀਤੀ ਹੈ ਨਾ ਵੀ ਚੱਲ ਵੀ ਜਾ ਵੜੂਗੀ ਬਾਹਰ, ਅਸੀਂ ਵੀ ਸੌਖੇ ਹੋ ਜਾਂਗੇ ਪਿੱਛੇ।
ਹੂੰ। ਜੀ।
ਜਦੋਂ ਅਸੀਂ ਰਿਸ਼ਤਾ ਕੀਤਾ ਸੀਗਾ ਦੀਦੀ ਦਾ, ਤਾਂ ਤਾਂ ਅਸੀਂ ਉਹਨਾਂ ਨੂੰ ਕਿਹਾ ਸੀਗਾ ਵੀ ਸਾਡੀ ਕੁੜੀ ਦੀ ਆਈਲੈਟਸ ਕੀਤੀ ਆ ਅਤੇ ਵੀ ਤੁਸੀਂ ਜਿਹੜਾ ਵੀ ਜਿਹੜਾ ਵੀ ਖਰਚਾ ਹੋਊਗਾ ਤਾਂ ਵੀ ਉਹ ਉਹ ਵੀ ਤੁਸੀਂ ਕਰੋਗੇ।
ਜੀ। ਹੂੰ। ਹੂੰ।
ਤਾਂ ਵੀ ਉਹਨਾਂ ਨੇ ਕਿਹਾ ਵੀ ਸੀਗਾ ਵੀ ਹਾਂ ਵੀ ਅਸੀਂ ਵੀ ਅਸੀਂ ਵੀ ਸਾਰਾ ਖਰਚਾ ਕਰਾਂਗੇ।
ਹੂੰ। ਹਾਂ।
ਅਤੇ ਹੁਣ ਜੀ ਆਹ ਕੁਛ ਹੋ ਗਿਆ ਅਤੇ ਹੁਣ ਉਹਨੇ ਜਾਣਾ ਸੀਗਾ ਥੋੜ੍ਹੇ ਜਿਹੇ ਦਿਨਾਂ ਨੂੰ।
ਹੂੰ। ਥੋੜ੍ਹੇ ਦਿਨ ਦੇ ਵਿੱਚ ਆਫਰ ਲੈਟਰ ਵਗੈਰਾ ਜਿਵੇਂ ਦਸ ਦਿਨ ਆਇਆ ਹੋਇਆ ਸੀਗਾ?
ਹਾਂਜੀ। ਹਾਂਜੀ, ਔਫਰ ਲੈਟਰ ਆਇਆ ਹੋਇਆ ਸੀਗਾ ਅਤੇ ਅਤੇ ਆਉਣ ਵਾਲਾ ਸੀਗਾ ਵੀਜ਼ਾ ਵੀ ਹੁਣ ਵੀ ਜਲਦੀ।
ਹੂੰ। ਜੀ। ਜੀ।
ਅਤੇ ਵੀ ਪੰਜਵੇਂ ਮਹੀਨੇ ਤਾਂ ਮੇਰੀ ਦੀਦੀ ਨੇ ਜਾਣਾ ਸੀਗਾ, ਅੱਠਵੇਂ ਮਹੀਨੇ ਉਹਦੇ ਹਸਬੈਂਡ ਨੇ ਜਾਣਾ ਸੀ ਪਿੱਛੇ।
ਹੂੰ। ਜਾਣਾ ਇੰਗਲੈਂਡ ਸੀਗਾ?
ਹਾਂਜੀ, ਯੂਕੇ।
ਹੂੰ।
ਹਾਂਜੀ।
ਸੁਪਨੇ ਵੀ ਭੈਣ ਦੇ ਹੋਣਗੇ ਕਿ ਬਾਹਰ ਜਾ ਕੇ ਆਪਣੇ ਘਰ ਦੇ ਹਾਲਾਤ ਬਦਲਣੇ, ਬਹੁਤ ਕੁਝ ਗੱਲਾਂ ਬਾਤਾਂ ਹੁੰਦੀਆਂ ਹੋਣਗੀਆਂ ਉਸ ਤੋਂ ਬਾਅਦ।
ਹਾਂਜੀ, ਉਹਨੂੰ ਐਂ ਸੀਗਾ ਵੀ ਅਸੀਂ ਦੋਨੇ ਸਿਸਟਰ ਹਾਂ ਅਤੇ ਵੀ ਅਤੇ ਪਿੱਛੋਂ ਕੋਈ ਆਸਰਾ ਹੈ ਨਹੀਂ ਗਾ ਅਤੇ ਅੱਜ ਤੱਕ ਵੀ ਅਤੇ ਮੈਨੂੰ ਵੀ ਨਹੀਂ ਐਂ ਲੱਗਦਾ ਸੀਗਾ ਵੀ ਸਾਡੇ ਨਾ ਅਤੇ ਵੀਰਾ ਹੈ ਨਹੀਂ ਗਾ।
ਹੂੰ। ਹੂੰ। ਹੂੰ।
ਅਤੇ ਮੈਨੂੰ ਅੱਗੋਂ ਕਹਿੰਦੀ ਦੀ ਰਹਿੰਦੀ ਸੀਗੀ ਵੀ ਤੂੰ ਟੈਨਸ਼ਨ ਨਾ ਕਰ, ਆਪਾਂ ਨਾ ਵੀ ਆਪਣਾ ਆਹ ਵੀ ਠੀਕ ਹੋ ਜੂਗਾ, ਉਹ ਵੀ ਉਹ ਵੀ ਮੈਂ ਠੀਕ ਕਰ ਦੂੰਗੀ, ਹੁਣ ਤਾਂ ਮੈਂ ਜਾ ਵੜੂੰਗੀ ਬਾਹਰ ਅਤੇ ਮੈਂ ਤੈਨੂੰ ਬੁਲਾ ਲੂੰਗੀ, ਆਪਾਂ ਆਪਣਾ ਵੀ ਇਕੱਠੇ ਰਵਾਂਗੇ। ਐਂ ਐਂ ਮੈਨੂੰ ਹੌਸਲਾ ਦਿੰਦੀ ਸੀ।
ਹੂੰ।
ਐਂ ਤਾਂ ਲੱਗਦਾ ਨਹੀਂ ਸੀਗਾ ਵੀ ਇਹ ਕੁਛ ਹੋ ਜੂਗਾ।
ਹੂੰ।
ਦੋਨੇ ਅਸੀਂ ਆਸਰਾ ਸੀ ਇੱਕ ਦੂਜੇ ਦਾ।
ਹੂੰ।
ਜੀ।
ਜੀ ਮੈਂ ਛੋਟੀ ਸੀ, ਉਹ ਵੱਡੀ ਸੀਗੀ।
ਹੂੰ
ਸਾਡਾ ਸੀਗਾ ਤੇ ਫਰਕ ਪੰਜ ਸਾਲ ਦਾ ਫਰਕ ਸੀਗਾ।
ਹੂੰ
ਉਹਦਾ ਨਾਂ ਹਰਪ੍ਰੀਤ ਸੀ, ਮੇਰਾ ਨਾਂ ਖੁਸ਼ਪ੍ਰੀਤ ਆ।
ਹੂੰ। ਜਦੋਂ ਆਹ ਚੀਜ਼ ਹੋਈ ਤਾਂ ਫਿਰ ਆਪਣੀ ਤਾਂ ਸੱਜੀ ਬਾਂਹ, ਆਪਦੀ ਤਾਂ ਸੱਜੀ ਬਾਂਹ ਟੁੱਟ ਗਈ ਹੋਣੀ ਕਿ ਯਾਰ ਨਾਲ ਕੀ ਬਚਿਆ ਹੁਣ ਪਿੱਛੇ।
ਹਾਂਜੀ, ਐਂ ਤਾਂ ਲੱਗਦੀ ਆ ਵੀ ਚੰਗੇ ਭਲੇ ਸੀਗੇ, ਵਧੀਆ ਹੱਸਦੀ ਵੱਸਦੀ ਸੀ ਆਪਦੇ ਘਰੇ, ਆਹ ਕੀ ਹੋ ਗਿਆ।
ਹੂੰ ਹੂੰ
ਹਜੇ ਵੀ ਐਂ ਜੇ ਲੱਗਦਾ ਗਾ ਵੀ ਆਊਗੀ, ਠੀਕ ਆ ਉਹ, ਯਕੀਨ ਜਿਹਾ ਨਹੀਂ ਆਉਂਦਾ ਇਸ ਗੱਲ ਦਾ।
ਹੂੰ ਹੂੰ। ਤੁਸੀਂ ਮੰਨਦੇ ਹੋ ਵੀ ਜੈਸਾ ਇਨਸਾਫ ਮਿਲਣਾ ਚਾਹੀਦਾ ਸੀ ਉਹ ਵੈਸਾ ਇਨਸਾਫ ਹੋਇਆ? ਹਾਲਾਂਕਿ ਤਿੰਨ ਦੋਸ਼ੀ ਅੰਦਰ ਨੇ, ਵੈਸਾ ਇਨਸਾਫ ਮਿਲਿਆ?
ਨਹੀਂ ਮਿਲਿਆ ਜੀ ਹਜੇ ਸਾਨੂੰ ਕੋਈ ਵੀ ਇਨਸਾਫ। ਇਹ ਕਿਉਂਕਿ ਸਭ ਤੋਂ ਜ਼ਿਆਦਾ ਹੱਥ ਉਹਦੀ ਸਿਸਟਰ ਇਨ ਲਾ ਦਾ ਸੀਗਾ, ਸਭ ਤੋਂ ਜ਼ਿਆਦਾ ਇਨਵੋਲਵ ਉਹ ਸੀ।
ਜੀ। ਹੂੰ
ਹਜੇ ਤੱਕ ਉਹ ਤਾਂ ਇੱਧਰ ਉੱਧਰ 'ਤੇ ਫਿਰਦੀ ਆ।
ਹੂੰ
ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਐਸ ਐਸ ਪੀ ਦੇ ਜਾ ਆਏ, ਡੀ ਐਸ ਪੀ ਦੇ ਜਾ ਆਏ, ਐਸ ਐਚ ਓ ਨੂੰ ਕਹਿ ਤਾ, ਏ ਐਸ I ਨੂੰ ਕਹਿ ਤਾ, ਸਾਰਿਆਂ ਦਾ ਮਤਲਬ ਕਿ ਹੱਥ ਆ ਉਹਨਾਂ ਨਾਲ ਹੀ, ਅਤੇ ਕੋਈ ਨਹੀਂ ਸਾਡੀ ਗੱਲ ਸੁਣ ਰਿਹਾ।
ਹੂੰ ਹੂੰ ਹੂੰ
ਦੋ ਦਿਨ ਕਹਿ ਦਿੰਦੇ ਆ, ਚਾਰ ਦਿਨ ਕਹਿ ਦਿੰਦੇ ਆ, ਗੱਲ ਨਹੀਂ ਨਹੀਂ ਹੋਈ।
ਹੂੰ ਹੂੰ ਹੂੰ। ਸੁਣਵਾਈ ਨਹੀਂ ਹੋ ਰਹੀ ਜੋ ਹੋਣੀ ਚਾਹੀਦੀ। ਹੂੰ। ਤੁਹਾਨੂੰ ਵੀ ਕਹਿੰਦੇ ਹੁੰਦੇ ਸੀ ਭੈਣ ਕਿ ਮੈਂ ਘਰ ਦੇ ਹਾਲਾਤ ਮੈਂ ਬਦਲੂੰ ਉੱਧਰ ਜਾ ਕੇ?
ਹਾਂਜੀ ਹਾਂਜੀ, ਕਹਿੰਦੇ ਹੁੰਦੇ ਸੀਗੇ ਵੀ ਤੁਸੀਂ ਟੈਨਸ਼ਨ ਨਾ ਲਓ, ਵੀ ਇਹਦਾ ਕੁੜੀ ਦਾ ਸਹਾਰਾ ਕੋਈ ਨਹੀਂ ਸੀ ਆਂਗੇ ਦੇਖ, ਕਹਿੰਦੇ ਸੀ, ਦਿਲਾਸਾ ਦਿੰਦੇ ਸੀ ਜੀ, ਬਹੁਤ ਦਿੰਦੇ ਸੀਗੇ।
ਹੂੰ ਹੂੰ ਹੂੰ। ਤੁਸੀਂ ਮੇਨ ਮੰਗ ਇਹੀ ਰੱਖਦੇ ਹੋ ਕਿ ਜੋ ਬਾਹਰ ਨੇ, ਜੋ ਦੋਸ਼ੀ ਹੈ, ਜੋ ਬਾਹਰ ਨੇ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ, ਸਲਾਖਾਂ ਦੇ ਵਿੱਚ?
ਹਾਂਜੀ, ਬਸ ਇਹੀ ਹਾਂ ਮੰਗ ਆ ਜੀ ਸਾਡੀ ਵੀ ਉਹ ਕੁੜੀ ਛੇਤੀ ਤੋਂ ਛੇਤੀ ਫੜੀ ਜਾਵੇ। ਜਿੰਨਾ ਚਿਰ ਉਹ ਕੁੜੀ ਨਹੀਂ ਫੜੀ ਜਾਂਦੀ, ਸਾਡੇ ਕਾਲਜੇ ਨੂੰ ਠੰਡ ਨਹੀਂ ਪੈਂਦੀ ਗੀ।
ਹੂੰ।
ਜਿੰਨਾ ਚਿਰ ਕੁੜੀ ਨਹੀਂ ਫੜੀ ਜਾਂਦੀ, ਉਹੀ ਦੋਸ਼ੀ ਹੈਗੀ, ਉਹੀ ਮੇਰੀ ਕੁੜੀ ਨੂੰ ਤੰਗ ਪਰੇਸ਼ਾਨ ਕਰਦੀ ਸੀਗੀ, ਉਹੀ ਦੋਸ਼ੀ ਆ।
ਦੂਸਰੇ ਦੋਸ਼ੀ ਅਰੈਸਟ ਕਿੰਨੇ ਦਿਨਾਂ ਦੇ ਵਿੱਚ ਹੋਏ ਨੇ, ਕਦੋਂ ਤੱਕ ਹੋ ਗਏ ਸੀ ਜਿਹੜੇ ਦੂਸਰੇ ਦੋਸ਼ੀ ਅਰੈਸਟ ਹੋਏ ਨੇ, ਜੇਲ੍ਹ ਦੇ ਵਿੱਚ ਨੇ?
ਉਹ ਦੋ ਤਾਂ ਜੀ ਪਿਓ ਪੁੱਤ ਤਾਂ ਵੀ ਕੁੜੀ ਦੇ ਸੰਸਕਾਰ ਤੋਂ ਪਹਿਲਾਂ ਹੀ ਕਰ ਲਏ ਸੀਗੇ ਅਤੇ ਸੱਸ ਉਹਦੀ ਤੀਜੇ ਚੌਥੇ ਦਿਨ ਕਰ ਲਈ ਸੀਗੀ।
ਜੀ। ਹੂੰ।
ਅਤੇ ਇਹ ਕੁੜੀ ਵੇਖ ਹਜੇ ਤੀਕਰ ਹੋਈ ਨਹੀਂ ਗੀ।
ਇਹ ਇਹ ਹਲੇ ਬਾਹਰ ਹੀ ਹੈ।
ਹਾਂ, ਬਾਹਰ ਹੀ ਹੈ ਕੁੜੀ, ਬਾਹਰ ਹੀ ਹੈਗੀ। ਵੀ ਸਾਰਾ ਕੰਮ ਇਹ ਕੁੜੀ ਦਾ ਜੀ।
ਹੂੰ
ਬਸ ਕੁੜੀ ਮੇਰੀ ਕੁੜੀ ਨੂੰ ਬਹੁਤ ਪਰੇਸ਼ਾਨ ਕਰਦੀ ਸੀ, ਤੰਗ ਕਰਦੀ ਸੀਗੀ ਦੇਖ।
ਹੂੰ ਹੂੰ। ਤੁਸੀਂ ਅ, ਜਦ ਅ, ਇਸ ਦੇ ਸਿਲਸਿਲੇ ਦੇ ਵਿੱਚ ਜਦੋਂ ਜਾਂਦੇ ਹੋਵੋਗੇ, ਜਿਵੇਂ ਕਿਹਾ ਕਿ ਪਹਿਲਾਂ ਵੀ ਇੱਕ ਦੋ ਵਾਰ ਐਸਾ ਕੁਛ ਪੰਚਾਇਤ ਟਾਈਪ ਹੋਇਆ, ਉਹ ਕੁੜੀ ਨੂੰ ਵਾਪਸ ਵੀ ਲੈ ਕੇ ਆਂਦਾ, ਤਾਂ ਉਦੋਂ ਉੱਥੇ ਜਾ ਕੇ ਨਹੀਂ ਗੱਲਬਾਤ ਕਰਦੇ ਸੀ ਕਿ ਭਾਈ ਬੈਠ ਕੇ ਸਭ ਚੀਜ਼ ਨੂੰ ਸੌਟ ਆਊਟ ਕੀਤਾ ਜਾਵੇ, ਇਸ ਨੂੰ ਸੁਲਝਾ ਲਿਆ ਜਾਵੇ?
ਨਹੀਂ, ਕੋਈ ਗੱਲ ਇਹੋ ਜਿਹੀ ਤਾਂ ਹੋਈ ਨਹੀਂ ਸੀ ਸਾਡੇ ਗਏ ਉਦੋਂ ਤਾਂ।
ਹੂੰ
ਅਸੀਂ ਜਦੋਂ ਪਹਿਲਾਂ ਕੁੜੀ ਨੂੰ ਲੈ ਕੇ ਆਂਦਾ ਤਿੰਨ ਮਹੀਨਿਆਂ ਤੋਂ, ਉਦੋਂ ਸਹੁਰਾ ਅਤੇ ਸੱਸ ਸਾਡੇ ਕੋਲੇ ਬੈਠੇ ਰਹੇ ਹੈਗੇ ਅਤੇ ਨਾਲ ਘਰਾਂ ਦੇ ਮੁੰਡੇ ਗਏ ਸੀ ਦੋ, ਅਸੀਂ ਕਾਰ 'ਤੇ ਗਏ ਸੀਗੇ।
ਹੂੰ ਹੂੰ ਹੂੰ
ਅਸੀਂ ਘੰਟੇ ਡੂਢ ਬਠਿੰਡੇ ਸਿੱਧੇ ਗਏ, ਘੰਟੇ ਡੂਢ ਘੰਟੇ 'ਚ ਲੈ ਕੇ ਆ ਗਏ।
ਹੂੰ ਹੂੰ
ਕੁੜੀ ਨੇ ਸੱਤਾਂ ਅੱਠਾਂ ਦਿਨਾਂ ਬਾਅਦ ਹੌਲੀ ਹੌਲੀ ਗੱਲ ਦੱਸੀ।
ਹੂੰ।
ਅਸੀਂ ਉਹਨਾਂ ਫੋਨ ਉਡੀਕੇ ਫੋਨ ਕਰਨਗੇ।
ਜੀ।
ਫਿਰ ਉਹ ਤੋਂ ਬਾਅਦ ਫੋਨ ਕੀ ਕਰਿਆ, ਮਹੀਨੇ ਬਾਅਦ ਇੱਥੇ ਪੰਚਾਇਤ ਲੈ ਕੇ ਆ ਗਏ।
ਹੂੰ
ਪੰਚਾਇਤ ਲੈ ਕੇ ਆ ਗਏ ਅਤੇ ਕਹਿੰਦੇ ਕਿ ਵੀ ਅਸੀਂ ਪਸ਼ੂ ਰੱਖਾਂਗੇ ਘਰੇ। ਅਸੀਂ ਆਖਿਆ ਵੀ ਅਸੀਂ ਕੁੜੀ ਨਹੀਂ ਤੋਰਦੇ ਗੇ।
ਹੂੰ।
ਫਿਰ ਉਹ ਤੋਂ ਬਾਅਦ ਉਹਨਾਂ ਨੇ ਬਠਿੰਡੇ ਵਕੀਲ ਦੇ ਉਹ ਕਰਿਆ।
ਜੀ।
ਵਕੀਲ ਕਰਿਆ ਸੀਗਾ, ਉਹਦਾ ਵੀ ਕਿ ਜੇ ਬਾਹਰ ਦੀ ਬੇਸ 'ਤੇ ਰਿਸ਼ਤਾ ਲਿਆ ਤਾਂ ਕੁੜੀ ਬਾਹਰ ਹੀ ਜਾਊਗੀ।
ਓਕੇ, ਠੀਕ ਹੈ।
ਉਹਨਾਂ ਨੇ ਸਾਥੋਂ ਲਿਖ ਕੇ ਲੈ ਲਿਆ ਵੀ ਐਂ ਕਰਕੇ ਜੇ ਸਾਡੇ ਮੁੰਡੇ ਨੂੰ ਨਾਲ ਗਈ ਤੁਸੀਂ ਜ਼ਿੰਮੇਦਾਰ ਹੈ।
ਹੂੰ
ਅਸੀਂ ਆਖਿਆ ਵੀ ਤੁਹਾਨੂੰ ਚੈੱਕ ਦੇਵਾਂਗੇ, ਸਾਡੀ ਕੁੜੀ ਨਾ ਤੁਹਾਡੇ ਮੁੰਡੇ ਨੂੰ ਬੁਲਾਵੇ।
ਹੂੰ
ਠੀਕ ਹੈ। ਉਹਦਾ ਮਾਮਾ ਸੀ ਜਿਹੜੇ, ਉਹ ਮੁੰਡੇ ਦਾ ਯਾਰ ਦੋਸਤ ਸੀਗਾ, ਉਹਨੇ ਜ਼ਿੰਮੇਵਾਰੀ ਉਹਨਾਂ ਨੇ ਲਈ ਸੀਗੀ, ਸਾਡੇ ਜੂਨੀਅਰ ਵਾਲਿਆਂ ਨੇ ਗੁੱਡੀ ਦੀ ਜ਼ਿੰਮੇਵਾਰੀ ਲਈ ਸੀ।
ਹੂੰ ਹੂੰ ਹੂੰ
ਉਹ ਹੁਣ ਜਿਹੜਾ ਉਹਨਾਂ ਨੇ ਕੰਮ ਕਰਿਆ ਗਾ, ਹੁਣ ਉਹਦੇ ਮਾਮੇ ਕਿਹੜਾ ਅੰਨ੍ਹੇ ਸੀਗੇ, ਉਹ ਪੁੱਛਦੇ ਵੀ ਆਹ ਤੁਸੀਂ ਕੀ ਕਰਿਆ।
ਹੂੰ ਹੂੰ
ਹਜੇ ਕੁੜੀ ਲੁਕੋ ਲੁਕੋ ਰੱਖਦੇ ਆ ਉਹਦੀ ਜਿਹੜੀ ਭੱਜੀ ਫਿਰਦੀ ਹੈਗੀ।
ਓਕੇ।
ਹਾਂ,
ਰਿਸ਼ਤਾ ਬਾਹਰ ਦੇ ਨਾਮ ਤੇ ਪਹਿਲਾਂ ਹੋਇਆ ਸੀ ਕਿ ਵੀ ਐਲਸ ਤੁਹਾਡੇ ਵੱਲੋਂ ਕ- ਕਰਵਾਈ ਗਈ ਸੀ?
ਬਾਹਰ ਦੇ ਨਾਮ 'ਤੇ, ਬਾਹਰ ਦੇ ਨਾਮ 'ਤੇ। ਹਾਂ ਜੀ ਹਾਂ, ਸਾਰਾ ਕੁਛ ਕਰਿਆ ਵੈਸੇ, ਪੂਰਾ ਵਧੀਆ ਵਿਆਹ ਕਰਿਆ ਵੈਸੇ।
ਹੂੰ ਹੂੰ ਵਿਆਹ ਤੇ ਵੀ ਚੰਗਾ, ਜਿਵੇਂ ਦੱਸਦੇ ਕਿ ਜ਼ਮੀਨ ਵੀ ਤੁਹਾਡੀ ਅਮ, ਜਿਹੜੀ।
ਹਾਂ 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 ਜ਼ਮੀਨ ਵੇਚੀ ਹੈ ਜੀ, ਜ਼ਮੀਨ ਵੇਚ ਕੇ ਵਿਆਹ ਕਰਿਆ।
ਹੂੰ ਤੁਹਾਡੇ ਦੋ ਬੇਟੀਆਂ ਹੀ ਬੇਟੀਆਂ ਨੇ?
ਹਾਂਜੀ ਹਾਂ।
ਹੂੰ, ਪਰਿਵਾਰ ਦਾ ਗੁਜ਼ਾਰਾ ਖੇਤੀਬਾੜੀ ਸਿਰੋਂ ਜਾਂ ਕਿਵੇਂ ਹੈ?
ਬਸ ਆਹ ਪਸ਼ੂਆਂ ਪਸ਼ੂਆਂ ਦਾ ਕਰਦੇ ਹਾਂ ਜੀ।
ਹੂੰ ਇਸ ਇਸ ਦੇ ਤੌਰ 'ਤੇ ਹੀ ਹੁੰਦਾ ਸਰ।
ਹਾਂ ਹਾਂ।
ਹੂੰ ਜਿਹੜੇ ਆਹ ਕਲੇਸ਼ ਹੁੰਦਾ ਹੈ, ਜਿੰਨੀਆਂ ਕੁ ਗੱਲਾਂ ਬਾਤਾਂ ਚਲੋ ਹੋਈਆਂ, ਇਹ ਇੱਕ ਵਾਰੀ ਹੋਇਆ ਜਾਂ ਉਸ ਤੋਂ ਬਾਅਦ ਵੀ ਜਿਹੜੀ ਪੰਚਾਇਤ ਟਾਈਪ ਹੋਇਆ ਜਾਂ ਉਸ ਤੋਂ ਬਾਅਦ ਵੀ?
ਉਦੋਂ ਬਾ ਇੱਕ ਵਾਰੀ ਹੋਇਆ ਸੀ, ਜਿੱਦੇ ਗੁੱਡੀ ਦਾ ਫੋਨ ਆਇਆ ਉਦੋਂ ਤਾਂ ਕੋਈ ਗੱਲਬਾਤ ਹੀ ਹੈ ਨਹੀਂ ਸੀ ਇਹੋ ਜਿਹੀ, ਨਾ ਕੋਈ ਸਾਡੇ ਜਾ ਚੇਤੇ ਸੀ, ਨਾ ਉਹ ਕੁੜੀ ਦੇ ਜਾ ਚੇਤੇ ਸੀ।
ਹੂੰ ਹੂੰ ਹੂੰ
ਕੁੜੀ ਨੂੰ ਅੰਦਰ ਬੁਲਾਇਆ ਗਿਆ ਗਾ, ਅੰਦਰ ਬੁਲਾ ਕੇ ਉਦੋਂ ਬਾਅਦ ਤਾਂ ਬਸ ਫਿਰ ਉਹਨਾਂ ਨੇ ਇਹੀ ਫੋਨ ਹੀ ਕਰਿਆ ਗਾ ਵੀ ਕੁੜੀ ਗੁੰਮ ਹੋ ਗਈ।
ਹੂੰ ਹੂੰ
ਪਿੰਡ 'ਚੋਂ ਬੰਦੇ ਉਹਨਾਂ ਦੇ ਹੋਰ ਆਏ ਘਰੇ, ਕਿਸੇ ਨੂੰ ਅਟੈਕ ਕਹਿ ਤਾ, ਕਿਸੇ ਨੂੰ ਗੁੰਮ ਕਹਿ ਤਾ।
ਹੂੰ
ਅਤੇ ਉਦੋਂ ਬਾਅਦ ਡਾਕਟਰ ਬੁਲਾ ਲਿਆ ਉਹਨਾਂ ਨੇ ਘਰੇ, ਉਹਦਾ ਗੁੱਡੀ ਦੀ ਮੌਤ ਹੋਈ ਨੂੰ ਸੱਤ ਮਿੰਟ ਹੋ ਗਏ, ਸੱਤ ਵਜੇ ਸਹੀ ਮੌਤ ਹੋ ਗਈ ਉਹਦਾ ਜੀ।
ਹੂੰ ਓਕੇ।
ਪਿੰਡ ਵਾਲਾ ਡਾਕਟਰ ਦਾ, ਪਿੰਡ ਵਾਲਾ ਡਾਕਟਰ ਨਾਲ ਗਿਆ, ਜੈਨ ਦੇ ਹਸਪਤਾਲ ਲੈ ਗਏ।
ਹੂੰ ਹੂੰ
ਜੈਨ ਦੇ ਹਸਪਤਾਲ ਲੈ ਗਏ ਜਦੋਂ ਉੱਥੋਂ ਫਿਰ ਸਾਨੂੰ ਫੋਨ ਕਰਿਆ, ਤੁਸੀਂ ਕਿੰਨਾ ਕੁ ਟਾਈਮ ਲਾਉਂਗੇ, ਕੌਣ ਕੌਣ ਆਉਂਦੇ ਹੋ, ਫਲਾਨਾ ਕੌਣ ਆਉਂਦੇ ਹੋ।
ਹੂੰ
ਅਸੀਂ ਦੋਨੇ ਉੱਠ ਗਏ ਅਤੇ ਸਾਡੇ ਘਰਾਂ 'ਚੋਂ ਮੁੰਡਾ ਸੀ, ਕਾਰ ਲੈ ਕੇ ਆ ਗਿਆ ਉਹ, ਅਸੀਂ ਤਿੰਨੇ ਗਏ ਹਾਂ।
ਹੂੰ ਹੂੰ
ਉੱਥੋਂ ਵੀ ਮਤਲਬ ਵੀ ਕਾਰ ਦੇ ਮੂਹਰੇ ਹੋਏ ਵੀ ਅਸੀਂ ਇੱਧਰ ਨੂੰ ਲੈ ਕੇ ਜਾਣੀ ਹੈ, ਅਸੀਂ ਆਖਿਆ ਇੱਧਰ ਜਾਊਗੀ, ਇੱਧਰ ਨਹੀਂ ਜਾਂਦੀ ਗੀ।
ਹੂੰ ਅੱਛਾ।
ਅਸੀਂ ਤਿੰਨੇ ਗੁੱਡੀ ਦੀ ਲਾਸ਼ ਲੈ ਕੇ ਆਏ ਹਾਂ ਇੱਥੇ।
ਓਕੇ, ਪੋਸਟਮਾਰਟਮ ਫਿਰ ਤੁਹਾਡੇ ਵੱਲੋਂ ਕਰਵਾਇਆ ਗਿਆ?
ਸਾਡੇ ਕੋਲੋਂ ਕਰਾਇਆ ਹੋਇਆ, ਸਾਰਾ ਕੁਛ ਅਸੀਂ ਕਰਿਆ ਜੀ।
ਉਹਨਾਂ ਦੇ ਵੱਲੋਂ ਕੀ ਸੀ ਵੀ ਸੰਸਕਾਰ ਕੀਤਾ ਜਾਵੇ ਜਲਦੀ ਜਲਦੀ, ਉਹ ਇਹ ਚਾਹੁੰਦੇ ਸੀ?
ਇਹ ਚਾਹੁੰਦੇ ਸੀ ਵੀ ਅਸੀਂ ਘਰੇ ਲੈ ਜਾਈਏ ਅਤੇ ਦਾ ਹਾਂ, ਖੁਰਦ ਬੁਰਦ ਹੋ ਜੇ।
ਤਾਂ ਜੋ ਖੁਰਦ ਬੁਰਦ ਹੋ ਜੇ ਸਾਰਾ ਕੁਝ। ਹੂੰ ਵੀ
ਅਸੀਂ ਅਸੀਂ ਹਾਂ ਅਤੇ ਉੱਥੇ ਸਾਡਾ ਜਿਹੜਾ ਪਰਿਵਾਰ ਸੀ, ਸਾਡੇ ਘਰ ਸੀ ਸਾਰੇ, ਅਸੀਂ ਜਦੋਂ ਫੋਨ ਕਰਤਾ ਅੱਡੇ 'ਤੇ ਪਹੁੰਚ ਗਏ।
ਹੂੰ
ਉਹਨਾਂ ਨੇ ਕਾਰਾਂ ਵੀ ਸਾਡੇ ਮਗਰ ਲਾਈਆਂ ਵੀ ਇੱਧਰ ਨੂੰ ਮੋੜਨਗੇ।
ਹੂੰ ਹੂੰ
ਅਸੀਂ ਉਹ ਮੁੰਡਾ ਜਿਹੜਾ ਨਾਲ ਸੀਗਾ, ਉਹਨੂੰ ਆਖਿਆ ਕਾਰ ਦਾ ਸ਼ੀਸ਼ਾ ਨਾ ਖੋਲ੍ਹੀਂ, ਕਾਰ ਮਗਰ ਨਾ ਰੱਖੀ, ਮਗਰ ਹੀ ਰੱਖੀ ਐਂਬੂਲੈਂਸ ਦੇ। ਉਹ
ਤੁਹਾਨੂੰ ਤੁਹਾਨੂੰ ਉਸ ਵੇਲੇ ਹੀ ਸ਼ੱਕ ਸੀਗਾ ਵੀ ਕੁਛ ਐਸਾ ਹੋਇਆ? ਸ਼ੱਕ।
ਹਾਂ, ਸਾ ਸਾਨੀ ਜੀ ਤੋਂ ਅਸੀਂ ਗਏ ਸੀਗੇ,
ਹਾਂ
ਮੂੰਹ ਤੇ ਦਾਗ ਸੀ।
ਚਾਦਰ ਪਾਈ ਪਈ ਸੀ ਗੁੱਡੀ ਦੇ, ਅਤੇ ਜਦੋਂ ਮੈਂ ਜਾ ਕੇ ਲੀੜਾ ਲਾਹਿਆ, ਇਹਨਾਂ ਥਾਵਾਂ 'ਤੇ ਨਹੁੰ ਵੱਜੇ ਹੈਗੇ, ਇਹਨਾਂ ਥਾਵਾਂ 'ਤੇ, ਇੱਥੇ ਨਹੁੰ ਵੱਜੇ ਆ, ਇੱਥੋਂ ਮਾੜਾ ਜਿਹਾ ਬਲੱਡ ਆਇਆ ਕੁੜੀ ਦੇ।
ਹਾਂ। ਅੱਛਾ। ਹਾਂ। ਅੱਛਾ, ਠੀਕ ਹੈ, ਬਲੱਡ ਆਇਆ ਹੋਇਆ ਸੀ।
ਠੀਕ, ਹਾਂ, ਇੱਥੇ ਬਲੱਡ ਆਇਆ ਹੈਗਾ ਅਤੇ ਇੱਥੇ ਚੀਕਾਂ ਸੀ ਗਲ 'ਤੇ ਉਵੇਂ ਜਿਕਰੀ।
ਹਾਂ। ਓਕੇ।
ਹਾਂ, ਆਹ ਜਿਹੜੇ ਹੱਥ ਸੀ ਉਹਦੇ ਅੰਦਰ ਰਹਿ ਗਏ, ਆਪਦੇ ਹੱਥੋਂ ਕੁੜੀ ਦਾ ਇੱਥੇ ਵੱਜਿਆ ਨਹੁੰ, ਇੱਥੇ ਵੱਜੇ, ਜ਼ੋਰ ਲਾਇਆ ਵੀ ਛੁਡਾਉਣ ਨੂੰ ਉਹਨੇ।
ਹੂੰ ਕੁੜੀ ਨੇ।
ਹਾਂ, ਫਿਰ ਮੈਥੋਂ ਗਾਲਾਂ ਵੀ ਨਿਕਲ ਗਈਆਂ ਉਹਨਾਂ ਨੂੰ ਉੱਥੇ, ਫਿਰ ਉਹ ਓਹਲੇ ਹੋ ਗਏ, ਸਾਡੇ ਨਾਲ ਕੋਈ ਜੀਅ ਨਹੀਂ ਆਇਆ ਉਹਨਾਂ ਦਾ। ਜਿਹੜਾ ਕੁੜੀ ਦਾ ਸਹੁਰਾ ਸੀ, ਅੱਗੇ ਅਸੀਂ ਕਿਹੜਾ ਜਾਣ ਕੇ ਮਾਰ ਕੇ ਲਿਆਏ ਹੈਗੇ।
ਇਹ ਗੱਲ ਉਹਨਾਂ ਨੇ ਕਹੀ ਉੱਥੇ?
ਇਹ ਗੱਲ ਕਹੀ ਹੈ ਜੀ।
ਦੋਸ਼ੀਆਂ ਨੇ ਜਦੋਂ ਕਬੂਲ ਕੀਤਾ ਆ ਪੁਲਿਸ ਦੇ ਅੱਗੇ, ਕੀ ਕਬੂਲ ਕੀਤਾ ਕਿ ਕਿ- ਕਿਵੇਂ ਕਤਲ ਕੀਤਾ ਆ?
ਜਿੱਦੇ ਪਹਿਲੇ ਦਿਨ ਇਹ ਦੋਨੇ ਪਿਓ ਪੁੱਤ ਫੜੇ ਗਏ ਹੈਗੇ, ਉਹਨੇ ਮੁੰਡੇ ਨੇ ਇਹ ਗੱਲ ਆਖੀ ਵੀ ਮੈਂ ਸਿਰਹਾਣਾ ਰੱਖਿਆ ਹੈਗਾ, ਸਾਹ ਬੰਦ ਕਰਿਆ, ਮੇਰੀ ਮਾਂ ਨੇ ਲੱਤਾਂ ਨੱਪੀਆਂ, ਮੇਰੀ ਭੈਣ ਨੇ ਬਾਹਾਂ ਨੱਪੀਆਂ।
ਜੀ। ਹੂੰ
ਉਸ ਤੋਂ ਬਾਅਦ ਬਿਆਨ ਬਹੁਤ ਬਦਲ ਗਏ ਉਹ।
ਹੂੰ
ਠੀਕ ਹੈ, ਐਸ ਐਚ ਓ ਕਦੇ ਕੁਛ ਕਹਿ ਦੇ, ਕਦੇ ਕੁਛ ਕਹਿ ਦੇ।
ਹੂੰ ਹੂੰ
ਅਸੀਂ ਐਸ ਐਚ ਓ ਨੂੰ ਵੀ ਆਖਿਆ ਵੀ ਤੁਸੀਂ ਇੱਕ ਬਿਆਨ ਕਿਉਂ ਨਹੀਂ ਲਿਆ ਉਹਨਾਂ ਤੋਂ, ਵੀ ਤੁਸੀਂ ਜਿਹੜਾ ਪਹਿਲਾ ਬਿਆਨ ਆ ਉਹ ਅੱਗੇ ਪਹਿਲਾ ਬਿਆਨ ਤਾਂ ਕਾਗਜ਼ਾਂ 'ਚ ਲੱਗ ਹੀ ਗਿਆ।
ਜੀ,
ਫਿਰ ਮੈਂ ਕਿਹਾ ਮੋੜ ਮੋੜ ਕੇ ਤੁਹਾਨੂੰ ਬਿਆਨ ਕਿਵੇਂ ਦੇਈ ਜਾਂਦੇ, ਜੇ ਖਿੱਚ ਖਿੱਚੇ ਹੁੰਦੇ ਤਾਂ ਬਿਆਨ ਸਹੀ ਦਿੰਦੇ ਤੁਹਾਨੂੰ ਉਹ।
ਹੂੰ ਹੂੰ
ਆਹ ਗੱਲ ਹੈ। ਹੁਣ ਤਿੰਨ ਗ੍ਰਿਫਤਾਰ ਹੈ ਜੀ, ਉਹ ਕੁੜੀ ਗ੍ਰਿਫਤਾਰ ਹੈ ਨਹੀਂ ਅਜੇ।
ਜੀ। ਮੇਨ ਕੁੜੀ ਗ੍ਰਿਫਤਾਰ ਨਹੀਂ ਹੋਈ।
ਹਾਂ, ਸਾਰਾ ਕੰਮ ਕੁੜੀ ਦੇ ਪੈਰੋਂ ਹੋਇਆ ਗਾ।
ਜਿਵੇਂ ਮਾਤਾ ਜੀ ਵੀ ਦੱਸਦੇ ਹੁੰਦੇ ਸੀ ਪਹਿਲਾਂ ਵੀ, ਜਦੋਂ ਸ਼ਾਇਦ ਉਹਨਾਂ ਦੀ ਸਿਸਟਰ ਇਨ ਲਾ ਹੈ ਜਿਹੜੀ ਤੁਹਾਡੇ ਦੀ, ਉਹ ਬਾਹਰ ਪੜ੍ਹਦੇ ਨੇ, ਵੀ ਉਹਨਾਂ ਦੇ ਜਦੋਂ ਉਹ ਆਉਂਦੇ ਸੀ ਪਿੰਡ ਦੇ ਵਿੱਚ, ਪਰਿਵਾਰ ਦੇ ਵਿੱਚ, ਤਾਂ ਉਦੋਂ ਇਹ ਕੁਝ ਹੁੰਦਾ ਸੀ ਇੱਦਾਂ?
ਪੜ੍ਹ ਪੁੜ੍ਹ ਕੇ ਤਾਂ ਜੀ ਹਟ ਗਈ ਸੀ ਵਾਹਵਾ ਚਿਰ ਦੀ ਉਹ, ਅਤੇ ਹੁਣ ਮੰਨ ਲਾ ਵੀ ਉਹ ਪਟਿਆਲੇ ਰਹਿੰਦੀ ਸੀਗੀ, ਵੀ ਉਹ ਕੰਮ ਮੈਂ ਜਵਾਕ ਪੜ੍ਹਾਉਂਦੀ ਹਾਂ, ਮੈਂ ਫਲਾਨਾ ਕਰਦੀ ਹਾਂ।
ਹਾਂ, ਬਾਹਰ ਰਹਿੰਦੇ ਆ ਹੁਣ ਉਹ, ਮਤਲਬ ਪਟਿਆਲਾ। ਹੂੰ
ਉਹਦੀ ਮਾਂ ਦੇ ਦੱਸਣ ਦੀ ਗੱਲ ਹੈ ਵੀ ਚਾਲੀ ਪੰਜਾਹ ਹਜ਼ਾਰ ਰੁਪਇਆ ਮਹੀਨਾ ਲੈਂਦੀ ਹੈ, ਐਂ ਕਰਦੀ ਹੈ, ਜੋ ਕਰਦੀ ਹੈ।
ਹੂੰ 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 ਹੂੰ
ਅਸੀਂ ਆਖਿਆ ਚੱਲ ਚੰਗੀ ਗੱਲ ਹੈ। ਅਸੀਂ ਚਾਲੀ ਪੰਜਾਹ ਹਜ਼ਾਰ ਰੁਪਇਆ ਮਹੀਨਾ ਲੈਂਦੀ ਹੈ, ਮਹੀਨੇ ਤੋਂ ਇਹ ਪੰਜ ਜਾਂ ਦਸ ਹਜ਼ਾਰ ਰੁਪਏ ਇੱਥੋਂ ਲੈ ਕੇ ਜਾਂਦੀ ਖਰਚੇ ਵਾਸਤੇ।
ਹੂੰ।
ਆਪਣੀ ਗੁੱਡੀ ਨੇ ਇਹ ਆਖਿਆ ਸੀਗਾ ਵੀ ਜੇ ਉੱਥੋਂ ਇੰਨੇ ਪੈਸੇ ਲੈਂਦੀ ਹੈ ਮਹੀਨੇ ਦੇ, ਵੀ ਪੰਜ ਜਾਂ ਦਸ ਨੂੰ ਤਾਂ ਇੱਥੇ ਲੈਂਦੀ ਇਹ।
ਅੱਛਾ। ਹੂੰ।
ਆਹ ਚੀਜ਼ਾਂ ਸੀ।
ਉਹਨਾਂ ਵੀ ਮੇਨ ਇਨਵੋਲਵਮੈਂਟ ਉਹਨਾਂ ਦੀ ਹੈ।
ਹਾਂਜੀ, ਸਾਰੀ ਉਹਨਾਂ ਦੀ ਹੈ।
ਪੁਲਿਸ ਦੀ ਹੁਣ ਤੱਕ ਦੀ ਜਿਹੜੀ ਕਾਰਵਾਈ ਹੋਈ ਆ, ਤੁਸੀਂ ਉਹਨੂੰ ਕਿਵੇਂ ਦੇਖਦੇ ਹੋ ਵੀ ਸਹੀ ਹੋਈ ਆ ਜਿਹੜੇ ਹੁਣ ਤੱਕ ਕੀਤਾ ਹੈ?
ਨਹੀਂ ਜੀ, ਸਾਨੂੰ ਕੋਈ ਉਹਨਾਂ ਦੀ ਕਾਰਵਾਈ ਸਹੀ ਨਹੀਂ ਲੱਗੀ, ਸਾਡੇ ਮਨ ਨੂੰ ਲੱਗੀ ਨਹੀਂ ਗੀ। ਸਾਡੇ ਮਨ ਨੂੰ ਇਹ ਨਹੀਂ ਲੱਗੀ ਗੀ ਵੀ ਐਸ ਐਚ ਓ ਕਿਤੇ ਦਾ ਕੀ ਬਿਆਨ ਦੇਈ ਜਾਂਦਾ, ਕਿਤੇ ਕੀ ਦੇਈ ਜਾਂਦਾ ਹੈਗਾ।
ਹੂੰ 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 ਹੂੰ
ਠੀਕ ਹੈ, ਆਹ ਬਿਆਨ ਜਿਹੜੇ ਐਸ ਐਚ ਓ ਦੇ ਆ, ਕਿਤੇ ਤਾਂ ਸਾਨੂੰ ਕੁਛ ਕਹਿ ਦਿੰਦਾ ਸੀ ਥਾਣੇ ਗਿਆ ਨੂੰ, ਕਿਤੇ ਕੁਛ ਕਹਿ ਦਿੰਦਾ ਸੀ, ਤੁਸੀਂ ਦੋ ਦਿਨਾਂ ਨੂੰ ਗ੍ਰਿਫਤਾਰ ਕਰ ਲਓ, ਮੈਂ ਕੁੜੀ ਫਲਾਨੇ ਨੂੰ ਕਰ ਲਊ, ਜੋ ਉਹਨੂੰ ਕਰ ਲਊ।
ਹੂੰ ਹੂੰ
ਜਿਹੜਾ ਪਹਿਲਾ ਬਿਆਨ ਐਸ ਐਚ ਓ ਦਾ, ਹੋਰ ਬੰਦਿਆਂ ਕੋਲ ਵੀ ਆਖਿਆ ਵੀ ਸਿਰਹਾਣਾ ਰੱਖ ਕੇ ਗੁੱਡੀ ਮਾਰੀ ਗਈ ਹੈਗੀ।
ਜੀ। ਹੂੰ ਹੂੰ ਹੂੰ
ਕੁੜੀ ਅੰਦਰ ਬੁਲਾਈ ਉਹਨਾਂ ਨੇ, ਵੀਹ ਮਿੰਟਾਂ 'ਚ ਉਹਨਾਂ ਨੇ ਕੰਮ ਕਰਤਾ ਜੀ।
ਓਕੇ।
ਹਾਂਜੀ, ਅੰਦਰ ਕਮਰੇ ਦੇ ਵਿੱਚ ਜਾ ਕੇ ਵੀਹ ਮਿੰਟਾਂ 'ਚ, ਵੀਹ ਮਿੰਟ ਲੱਗਣ ਨਹੀਂ ਦਿੱਤੇ ਜੀ ਉਹਨਾਂ ਨੇ।
ਅੰਦਰ ਕਮਰੇ ਦੇ ਵਿੱਚ ਆ ਕੇ ਵੀਹ ਮਿੰਟ ਸਭ ਕੁਝ ਹੋਇਆ।
ਵੀਹਾਂ ਦੇ ਵੀ ਵਿੱਚ ਪੰਦਰਾਂ ਦੇ ਵਿੱਚ ਮਾਰ ਕੇ ਉਹ ਤੋਂ ਬਾਅਦ ਹੰਭਲੇ ਪੈ ਗਏ ਉਹ, ਵੀ ਆਪਾਂ ਆਹ ਕੀ ਕਰ ਬੈਠੇ।
ਹੂੰ ਹੂੰ। ਅੱਛਾ, ਇਹ ਵੀ ਤੁਹਾਡੀ ਮੰਗ ਸੀ ਕਿ ਮੈਂ ਸੰਸਕਾਰ ਤੋਂ ਪਹਿਲਾਂ ਫੜੇ ਗਏ, ਉਦੋਂ ਵੀ ਤੁਹਾਡੀ ਮੰਗ ਸੀ ਕਿ ਸੰਸਕਾਰ ਤੋਂ ਪਹਿਲਾਂ ਦੋਸ਼ੀ ਫੜੇ ਜਾਣ?
ਅਸੀਂ ਤਾਂ ਜੀ ਸਾਡੀ ਤਾਂ ਮੰਗ ਇਹ ਸੀ ਵੀ ਚਾਰੇ ਜੇ ਦੋਸ਼ੀ ਫੜੇ ਜਾਣ ਵੀ ਫੇਰ ਕੁੜੀ ਦਾ ਸੰਸਕਾਰ ਕਰਾਂਗੇ।
ਹੂੰ ਅੱਛਾ।
ਸਾਨੂੰ ਇਕਬਾਲ ਸਿੰਘ ਨੇ ਦਿਲਾਸਾ ਦਿੱਤਾ ਵੀ ਦੋ ਫੜੇ ਗਏ, ਦੋ ਰਹਿ ਗਏ, ਅਸੀਂ ਸਵੇਰੇ ਹਾਂ ਵੀ ਸਵੇਰੇ ਗ੍ਰਿਫਤਾਰ ਕਰ ਲਾਂਗੇ।
ਇਕਬਾਲ ਸਿੰਘ ਐਸ ਐਚ ਓ। ਹੂੰ
ਉਹ ਤੋਂ ਬਾਅਦ ਜਦੋਂ ਥਾਣੇ ਜਾਂਦੇ ਸੀ ਅਸੀਂ, ਥਾਂ ਐਸ ਐਚ ਓ ਨਹੀਂ, ਥਾਣੇਦਾਰ ਹੈ ਜੀ, ਐਸ ਆਈ ਹੈ।
ਹੂੰ ਥਾਣੇਦਾਰ ਹਾਂ, ਐਸ ਆਈ।
ਅਸੀਂ ਅਸੀਂ ਫਲਾਨੇ ਕੰਮ 'ਚ ਹਾਂ ਜੀ, ਅਸੀਂ ਧੌਂਕੇ ਕੰਮ 'ਚ ਹਾਂ ਜੀ, ਜੋ ਆ ਜੀ, ਵਾਹ ਜੀ, ਐਂ ਬਹੁਤ ਲਾਰੇ ਲਾਉਂਦਾ ਸੀ ਉਹ।
ਤੀ ਹਾਂ।
ਹਾਂ, ਵੀ ਉਹ ਐਂ ਕਹਿੰਦਾ ਜੀ ਨਾ ਪੋਸਟਮਾਰਟਮ ਕਰਾਇਆ ਤਾਂ ਵੀ ਕੁੜੀ ਦਾ ਜਿਹੜਾ ਮੌਤ ਮਾਰ ਕਰੀ ਵੀ ਉਹ ਆਉਣੀ ਨਹੀਂ ਸਹੀ।
ਓਕੇ।
ਹਾਂ, ਉਹ ਗੱਪ ਮਾਰ ਮਾਰ ਕੇ ਕੁੜੀ ਉਹਨੇ ਮਤਲਬ ਵੀ ਸਾਨੂੰ ਪਿੰਡ ਵਾਲਿਆਂ ਦੀ ਝੇਪ ਵੀ ਮਾਰ ਕੇ ਵੀ ਜਦੋਂ ਪਿੰਡ ਮਗਰ ਹੈ ਵੀ ਬਸ ਸੰਸਕਾਰ ਕਰ ਦਈਏ।
ਹੂੰ ਹੂੰ
ਆਹ ਡੂਢ ਮਹੀਨਾ ਹੋ ਗਿਆ ਉਹਨਾਂ ਗੱਲਾਂ ਨੂੰ ਜੀ, ਹਜੇ ਤੱਕ ਨਾ ਤਾਂ ਉਹਨਾਂ ਨੇ ਕੁੜੀ ਗ੍ਰਿਫਤਾਰ ਕਰੀ ਹੈ।
ਹੂੰ ਹੂੰ
ਹੀਨਾ ਮੈਡਮ ਸੀ, ਦੋ ਦਿਨਾਂ ਦੇ ਵਿੱਚ ਵਿੱਚ ਕਰ ਲੂੰ ਮੈਂ, ਇੱਕ ਦਿਨ ਸਾਨੂੰ ਉਹਦੀ ਦਸ D S P, ਹੁਣ ਇੱਕ ਦਿਨ ਸਾਨੂੰ ਉਹਦੀ ਪੰਦਰਾਂ ਦਿਨ ਵੀ ਲੱਗ ਸਕਦੇ, ਦਸ ਵੀ ਲੱਗ ਸਕਦੇ ਆ।
ਹੀਨਾ D S P. ਹੂੰ ਹੂੰ
ਅੱਜ ਅੱਕ ਕੇ ਗਏ ਸੀ ਜੀ ਅਸੀਂ।
ਹੂੰ।
ਅੱਛਾ, ਹੁਣ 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 ਜਦੋਂ ਡੀਐਸਪੀ ਕੋਲ ਜਾਂਦੇ ਹੋ ਤਾਂ ਡੀਐਸਪੀ ਕੀ ਕਹਿੰਦੇ ਨੇ?
ਡੀ ਐਸ ਪੀ ਨੇ ਹੁਣ ਇਹ ਗੱਲ ਕਹੀ ਹੈ ਵੀ ਦੋ ਸੀ ਆਈ ਨੂੰ ਕੇਸ ਦਿੰਦੇ ਆ ਵੀ ਦੋ ਦਿਨਾਂ ਦੇ ਵਿੱਚ ਵਿੱਚ ਕੁੜੀ ਗ੍ਰਿਫਤਾਰ ਹੋ ਜੂਗੀ।
ਹੁਣ ਇਹ ਕਹਿੰਦੇ ਨੇ।
ਹਾਂ।
ਜਦੋਂ ਇਸ ਤੋਂ ਪਹਿਲਾਂ ਜਿਵੇਂ ਤੁਸੀਂ ਕਿਹਾ ਵੀ ਹੁਣ ਅ, ਅੱਜ ਤਕਰੀਬਨ ਜਿਵੇਂ ਭੈਣ ਨੇ ਵੀ ਦੱਸਿਆ ਵੀ ਛਿਆਲੀਵਾਂ ਦਿਨ ਅੱਜ ਹੋ ਗਿਆ, ਛਿਆਲੀ ਦਿਨ ਹੋ ਗਏ ਉਡੀਕ ਦਿਨ।
ਹਾਂਜੀ, ਹਾਂ।
ਤੁਸੀਂ ਫਿਰ ਉਹਨੇ ਦਿਨ ਗੇੜੇ ਕੱਢਦੇ ਰਹੇ ਕਿ ਦੋ ਦਿਨ, ਤਿੰਨ ਦਿਨ, ਚਾਰ?
ਸਾਡਾ ਜੀ ਜੇ ਇੱਧਰ ਨਹੀਂ ਜਾਂਦੇ ਸੀ ਤਾਂ ਅਸੀਂ ਇੱਧਰ ਜਾਂਦੇ ਸੀ, ਇੱਧਰ ਨਹੀਂ ਜਾਂਦੇ ਸੀ ਇੱਧਰ ਜਾਂਦੇ ਸੀਗੇ। ਉਦੋਂ ਅਸੀਂ ਤੁਰੇ ਫਿਰਦੇ ਸੀਗੇ।
ਹੂੰ ਹੂੰ
ਉੱਥੇ ਆਨੰਦਗੜ੍ਹ ਦੋ ਦੋ ਘੰਟੇ ਜਾ ਕੇ ਬੈਠੇ ਰਹਿੰਦੇ ਸੀ।
ਹੂੰ
ਐਸ ਐਸ ਐਚ ਓ ਹੁਣ ਆਉਂਦਾ, ਅੱਧੇ ਘੰਟੇ ਨੂੰ ਆਉਂਦਾ, ਜਾਂ ਐਸ ਐਚ ਓ ਰੇਡ 'ਤੇ ਗਿਆ ਜਾਂ ਫਲਾਨਾ ਗਿਆ।
ਹੂੰ
ਕਿਤੇ ਕੋਈ ਇਹਨਾਂ ਨੇ ਰੇਡ ਨਹੀਂ ਮਾਰੀ, ਕਿਤੇ ਕੁਛ ਨਹੀਂ ਕਰਿਆ ਜੀ।
ਹੂੰ ਹੂੰ
ਉਹਦੇ ਐਸ ਐਚ ਓ ਨੇ ਇਹ ਗੱਲ ਆਖੀ ਹੈਗੀ ਵੀ ਮੇਰੇ ਕੁੜੀ ਦੇ ਮਾਮੇ ਨਾਲ ਗੱਲ ਹੋ ਗਈ ਵੀ ਕੁੜੀ ਮੈਂ ਪੇਸ਼ ਕਰੂੰਗਾ।
ਹੂੰ ਇਹ ਗੱਲ ਕਹੀ ਆ?
ਹਾਂ, ਕਹੀ ਹੈ ਜੀ।
ਇਹ ਇਹ ਤੁਹਾਡੇ ਸਾਹਮਣੇ ਕਹੀ ਜ਼ੁਬਾਨੀ?
ਸਾਡੇ ਸਾਹਮਣੇ ਜਾਂ ਫੋਨ 'ਤੇ ਗੱਲ ਕਹੀ ਹੈ ਵੀ ਕੁੜੀ ਦੇ ਮਾਮੇ ਨੇ ਗੱਲ ਕਹੀ ਹੈ ਵੀ ਮੈਂ ਐਸ ਐਚ ਓ ਨਾਲ ਗੱਲ ਹੋ ਗਈ ਵੀ ਮੈਂ ਕੁੜੀ ਪੇਸ਼ ਕਰੂੰਗਾ।
ਹੂੰ। ਅੱਛਾ, ਜਿਹੜੀ ਉਹ ਕੁੜੀ ਦੇ ਇਲਜ਼ਾਮ ਨੇ, ਉਹ ਤੋਂ ਬਾਅਦ ਫਰਾਰ ਹੈ ਜਾਂ ਪ- ਪ- ਪਿੰਡ ਦੇ ਵਿੱਚ ਹੈ ਜਾਂ ਕਿੱਥੇ ਹੈ? ਕੁਝ ਤੁਹਾਨੂੰ ਕੋਈ ਸੂਹ ਲੱਗੀ ਹੋਵੇ?
ਉਹੀ ਸਾਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਲੱਗਿਆ ਵੀ ਸਾਨੂੰ ਤਾਂ ਇਹੀ ਸ਼ੱਕ ਆ ਵੀ ਜਦੋਂ ਮਾਮਿਆਂ ਨੇ ਇਹ ਗੱਲ ਕਹਿ ਤੀ ਵੀ ਅਸੀਂ ਗ੍ਰਿਫਤਾਰ ਕਰਾਂਗੇ ਕੁੜੀ, ਅਤੇ ਫਿਰ ਮਾਮਿਆਂ ਕੋਲੋਂ ਨਿਕਲੂ ਕੁੜੀ, ਹੋਰ ਕਿੱਥੇ ਨਿਕਲੂਗੀ?
ਹੂੰ
ਆਹ ਚੀਜ਼ ਹੈ।
ਹੂੰ ਵੀ ਉਹ ਹੈ ਅ, ਉੱਥੇ ਹੀ ਕਿਤੇ ਆਸੇ ਪਾਸੇ?
ਆਸੇ ਪਾਸੇ ਕਿਤੇ ਨਹੀਂ। ਮਾਮਿਆਂ ਨੂੰ ਅੱਜ ਚੱਕ ਕੇ ਲੰਮੇ ਪਾ ਲੈਣ, ਉਹ ਚਾਰ ਚਾਰ ਲਾਉਣ ਡੰਡੇ ਉਹਨਾਂ ਦੇ, ਮਿੰਟ 'ਚ ਕੁੜੀ ਪੇਸ਼ ਹੋ ਜਾਊਗੀ।
ਹੂੰ। ਤੁਹਾਨੂੰ ਇਹ ਕਿਉਂ ਲੱਗਦਾ ਕਿ ਜਿਵੇਂ ਮ- ਮਾਤਾ ਜੀ ਨੇ ਵੀ ਦੱਸਿਆ ਕਿ ਸਮਾਂ ਪੁਲਿਸ ਜ਼ਿਆਦਾ ਲਾ ਰਹੀ ਹੈ, ਜਿਵੇਂ ਉਹ ਵੀ ਕਹਿੰਦੇ ਨੇ ਕਿ ਕੁਛ ਨਾ ਕੁਛ ਹੈ ਪੁਲਿਸ ਵਾਲੇ ਪਾਸੇ, ਤੁਹਾਨੂੰ ਵੀ ਲੱਗਦਾ ਕਿ ਕੋਈ ਸ਼ੱਕ ਹੈ?
ਇਹ ਇਹ ਤਾਂ ਜੀ ਹੁਣ ਤੁਸੀਂ ਵੀ ਆਪ ਸਿਆਣੇ, ਤੁਹਾਨੂੰ ਪਤਾ ਹੀ ਹੈਗਾ ਵੀ ਪੈਸੇ ਦੀ ਹੁੰਦੀ ਹੈ ਪੁਲਿਸ।
ਹਾਂ। ਹੂੰ
ਪੈਸਾ ਦੇ ਤਾ ਚੁੱਪ ਕਰ ਗਈ, ਚਾਰ ਦਿਨ ਟਪਾ ਤੇ।
ਹੂੰ
ਪਹਿਲਾਂ ਤਾਂ ਉਹਨਾਂ ਨੇ ਜ਼ਮਾਨਤ ਲਾਈ ਬਠਿੰਡੇ, ਜ਼ਮਾਨਤ ਵੀ ਕੈਂਸਲ ਹੋ ਗਈ।
ਜੀ। ਹੂੰ
ਹੁਣ ਉਹਨਾਂ ਦਾ ਇਰਾਦਾ ਕੀ ਵੀ ਹੋਰ ਦਿਨ ਟਪਾਈ ਚੱਲ ਗਿਆ, ਹਾਈ ਕੋਰਟ 'ਚ ਲਾਈ ਪਏ ਵੀ ਹੋ ਸਕਦਾ ਹਾਈ ਕੋਰਟ 'ਚ ਜ਼ਮਾਨਤ ਹੋ ਵੀ ਸਕਦੀ ਹੈ ਅਤੇ ਨਹੀਂ ਵੀ। ਉਹ ਤਾਂ ਜੱਜ 'ਤੇ ਡਿਪੈਂਡ ਹੈ ਜੀ ਵੀ ਕੀ ਕਰਦਾ ਹੈਗਾ।
ਹੂੰ ਹੂੰ ਤੀਜੀ ਗ੍ਰਿਫਤਾਰੀ ਕਿੰਨੇ ਦਿਨ ਬਾਅਦ ਹੋਈ ਸੀ?
ਦੂਜੇ ਤੀਜੀ ਜਿਹੜੀ ਜਿਹੜੀ ਮਾਂ ਦੀ ਗ੍ਰਿਫਤਾਰੀ ਸੀ ਤੀਜੇ ਚੌਥੇ ਦਿਨ ਹੋਈ ਸੀ ਅਤੇ ਦੋਨੇ ਪਿਓ ਪੁੱਤ ਉਸੇ ਦਿਨ ਹੀ ਫੜੇ ਗਏ ਸੀਗੇ ਐਤਵਾਰ ਵਾਲੇ ਦਿਨ।
ਤੀਜੀ। ਹੂੰ ਹੂੰ ਕਿਸੇ ਸਿਆਸੀ ਲੀਡਰ ਤੱਕ ਵੀ ਪਹੁੰਚ ਪਹੁੰਚ ਕਰੀ ਹੈ ਤੁਸੀਂ?
ਅਸੀਂ ਤਾਂ ਜੀ ਇਕੱਲੇ ਭੱਲੇ ਕੋਲੇ ਗਏ ਸੀਗੇ।
ਹਾਂ।
ਇਹ ਉਹਦੇ ਕਹਿੰਦਾ ਸੀ ਹਵਾ ਉਹਦੇ ਕੁੜੀ ਪੇਸ਼ ਹੋਊਗੀ ਵੀ ਸਵੇਰੇ, ਅਤੇ ਕੋਈ ਪੇਸ਼ ਨਹੀਂ ਹੋਈ, ਕੋਈ ਲੈਣ ਨਹੀਂ ਦੇਣ।
ਜੀ। ਹੂੰ
ਅੱਜ ਉਹਨਾਂ ਗੱਲਾਂ ਨੂੰ ਅੱਠ ਸੱਤ ਦਿਨ ਹੋ ਗਏ। ਕੱਲ੍ਹ ਫਿਰ ਅਸੀਂ ਗਏ ਸੀਗੇ, ਅੱਗੇ ਪੰਜ ਛੇ ਦਿਨ ਲੱਗ ਜਾਣਗੇ।
ਹੂੰ ਕੱਲ੍ਹ ਫਿਰ ਗਏ ਹੋ?
ਇੱਥੇ ਆਇਆ ਸਾਡੇ ਪਿੰਡ।
ਹਾਂਜੀ ਹਾਂਜੀ। ਪਹਿਲਾਂ ਸੱਤ ਅੱਠ ਦਿਨ ਕਹਿੰਦੇ ਨੇ, ਕੱਲ੍ਹ ਫਿਰ ਗਏ, ਕੱਲ੍ਹ ਫਿਰ ਕਹਿੰਦੇ ਪੰਜ ਛੇ ਦਿਨ।
ਪਹਿਲਾਂ ਤਾਂ ਉਹ ਆਖਦੇ ਸੀਗੇ ਵੀ ਕਿ ਵੀ ਸਵੇਰੇ ਗ੍ਰਿਫਤਾਰ ਹੋ ਜੂ ਕੁੜੀ, ਹਵਾ ਲਾਟ 'ਚ ਸਵੇਰੇ ਪੰਜ ਵਜੇ ਵੇਖ ਲਿਓ।
ਠੀਕ ਹੈ। ਹੂੰ ਹੂੰ
ਕੋਈ ਹਵਾ ਲਾਟ ਦੇ ਵਿੱਚ ਪੰਜ ਵਜੇ ਨਹੀਂ ਆਈ। ਕੱਲ੍ਹ ਸੀਗੇ ਵੀ ਪੰਜ ਛੇ ਦਿਨ ਲੱਗਣਗੇ ਕੱਲ੍ਹ ਦਾ।
ਕੱਲ੍ਹ ਕੱਲ੍ਹ ਹਾਂ, ਦਲਾਸੇ ਹੀ ਦਿੱਤੇ ਗਏ ਤੁਹਾਨੂੰ।
ਹਾਂ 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 ਆਹ ਚੀਜ਼ਾਂ ਜੀ, ਇੰਨਾ ਆਪਾਂ ਜਿੰਨਾ ਬਿਆਨ ਤੁਹਾਨੂੰ ਦਿੱਤਾ ਸਹੀ ਹੈ।
ਹੂੰ। ਤੁਹਾਡੀ ਤਾਂ ਹੁਣ ਮੇਨ ਮੰਗ ਇਹੀ ਹੈ ਕਿ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ,
ਹਾਂ, ਸਾਡੀ ਇਹ ਮੇਨ ਮੰਗ ਆ ਵੀ ਛੇਤੀ ਤੋਂ ਛੇਤੀ ਗ੍ਰਿਫਤਾਰ ਹੋ ਜੇ ਬਸ।
ਅਰੈਸਟ ਹੋਣ।
ਹਾਂ।
ਹੂੰ। ਤਾਂ ਇਹ ਪਰਿਵਾਰ ਆ ਜਿਹੜਾ ਆਪਣੇ ਅ, ਹੱਥ ਦੇ ਵਿੱਚ ਆਪਣੀ ਧੀ ਦੀ ਤਸਵੀਰ ਫੜੀ ਬੈਠਾ ਹੈ ਤੇ ਹਾਲੇ ਤੱਕ ਇਨਸਾਫ ਉਡੀਕ ਰਿਹਾ ਆ।
ਪਹਿਲਾਂ ਵੀ ਇੱਕ ਦੋ ਵਾਰ ਜਦ ਕਹਿੰਦੇ ਨੇ ਕਿ ਪੰਚਾਇਤ ਹੋਈ ਤਾਂ ਉਸ ਵੇਲੇ ਦੇ ਵਿੱਚ ਜੋ ਕੁਝ ਨਿਬੜਿਆ ਉਸ ਤੇ ਜਿਉਂਦਾ ਤਿਉਂ ਸਭ ਕੁਝ ਚੱਲ ਰਿਹਾ ਸੀ। ਜਿਸ ਦਿਨ ਇੱਕ ਅ, ਸ- ਸਭ ਹੁੰਦਾ ਆ, ਕਤਲ ਹੁੰਦਾ ਆ, ਤਾਂ ਉਸ ਤੋਂ ਪੰਦਰਾਂ ਮਿੰਟ ਪਹਿਲਾਂ, ਤਕਰੀਬਨ ਪੰਦਰਾਂ ਵੀਹ ਮਿੰਟ ਪਹਿਲਾਂ ਭੈਣ ਹੋਰਾਂ ਦੀ ਗੱਲ ਜਿਹੜੀ ਆ ਉਹ ਹੁੰਦੀ ਆ ਆਪਣੀ ਭੈਣ ਦੇ ਨਾਲ, ਸਭ ਕੁਝ ਠੀਕ ਸੀ। ਪਰ ਉਸ ਤੋਂ ਬਾਅਦ ਸਹੁਰਾ ਪਰਿਵਾਰ ਦੇ ਵੱਲੋਂ ਜਦੋਂ ਫੋਨ ਆਉਂਦਾ ਤੇ ਜਦ ਇਹ ਜਾਂਦੇ ਨੇ ਤਾਂ ਪੂਰੀ ਦੀ ਪੂਰੀ ਕਹਾਣੀ ਜਿਹੜੀ ਆ ਉਹ ਬਦਲ ਜਾਂਦੀ ਆ। ਇਹਦੇ ਵੱਲੋਂ ਇਲਜ਼ਾਮ ਇਹ ਵੀ ਨੇ ਕਿ ਪੁਲਿਸ ਨੂੰ ਕਿਸੇ ਤਰ੍ਹਾਂ ਦੀ ਸ਼ਹਿ ਜ਼ਰੂਰ ਹੈ, ਜਿਸ ਤੇ ਕਰਕੇ ਉਹਨਾਂ ਦੇ ਵੱਲੋਂ ਗ੍ਰਿਫਤਾਰੀ ਜਿਹੜੀ ਆ ਉਹ ਨਹੀਂ ਹੋ ਰਹੀ। ਕਹਿੰਦੇ ਨੇ ਕਿ ਅੱਜ ਛਿਆਲੀ ਦਿਨ ਹੋ ਗਏ, ਅਸੀਂ ਦੋ ਦੋ ਦਿਨ, ਤਿੰਨ ਤਿੰਨ ਦਿਨ ਬਾਅਦ ਪੁਲਿਸ ਦੇ ਕੋਲ ਜਾਂਦੇ ਹਾਂ, ਪੁਲਿਸ ਦੇ ਕੋਲ ਪਹੁੰਚਦੇ ਹਾਂ, ਪਰ ਪੁਲਿਸ ਦੇ ਵੱਲੋਂ ਜਿਸ ਤਰ੍ਹਾਂ ਦੀ ਕਾਰਵਾਈ ਕਰਨੀ ਚਾਹੀਦੀ ਸੀ ਵੈਸੀ ਕਾਰਵਾਈ ਪੁਲਿਸ ਦੇ ਵੱਲੋਂ ਨਹੀਂ ਕੀਤੀ ਗਈ। ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਜਤਿੰਦਰ ਭੱਲਾ ਹੋਰੀ, ਉਹਨਾਂ ਤੱਕ ਵੀ ਪਰਿਵਾਰ ਜਿਹੜਾ ਹੈਗਾ ਪਹੁੰਚ ਕਰਦਾ। ਪਹਿਲਾਂ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਕਿ ਸਵੇਰੇ ਗ੍ਰਿਫਤਾਰੀ ਹੋ ਜਾਏਗੀ, ਤਦ ਨਹੀਂ ਹੁੰਦੀ। ਜਦ ਬ- ਇੱਕ ਦੋ ਦਿਨ ਪਹਿਲਾਂ ਉਸ ਪਿੰਡ ਦੇ ਵਿੱਚ ਆਉਂਦੇ ਨੇ, ਉਦੋਂ ਪਰਿਵਾਰ ਮਿਲਦਾ ਤਾਂ ਉਦੋਂ ਉਹਨਾਂ ਦੇ ਵੱਲੋਂ ਫਿਰ ਧਰਵਾਸਾ ਇੱਕ ਦਿੱਤਾ ਜਾਂਦਾ। ਅੱਜ ਵੀ ਪਰਿਵਾਰ ਬਠਿੰਡੇ ਦੇ ਵਿੱਚ ਵਿੱਚ ਪਹੁੰਚਿਆ ਸੀ, ਹੁਣ ਧਰਵਾਸਾ ਫਿਰ ਦੋ ਦਿਨ ਦਾ ਦਿੱਤਾ ਗਿਆ। ਹੁਣ ਡੀਐਸਪੀ ਹਿਨਾ ਗੁਪਤਾ ਹੋਰਾਂ ਦੇ ਨਾਲ ਵੀ ਰਾਬਤਾ ਜਿਹੜਾ ਹੈਗਾ ਜ਼ਰੂਰ ਕਰਾਂਗੇ।
ਮੈਮ, ਇੱਕ ਨਾ ਜੀ ਇਹ ਬਹਿਮਣ ਦੀਵਾਨੇ ਕਰੀ ਆ ਖਬਰ ਜੀ, ਇਹ ਪਰਿਵਾਰ ਜਿਹੜੇ ਕਤਲ ਹੋਇਆ ਅ, ਇਹਨਾਂ ਦੀ ਬੇਟੀ ਦਾ, ਹਰਪ੍ਰੀਤ ਕੌਰ ਦਾ।
ਹਾਂਜੀ ਹਾਂਜੀ।
ਇਹ ਕਹਿੰਦੇ ਨੇ ਜੀ ਕਿ ਅ, ਸ- ਇਹਨਾਂ ਦੀ ਉਹਨੇ ਸਿਸਟਰ ਇਨ ਲਾਅ ਨੂੰ ਫੜ ਨਹੀਂ ਰਹੇ ਪੁਲਿਸ ਦੇ ਵੱਲੋਂ, ਕਹਿੰਦੇ ਵੀ।
ਦੇਖੋ, ਅਸੀਂ ਹਰ ਪੋਸੀਬਲ ਕੋਸ਼ਿਸ਼ ਕਰਦੇ ਪਏ ਹਾਂ, ਇਹ ਇਹਨਾਂ ਦਾ ਕਹਿਣਾ ਹੈ।
ਜੀ।
ਅਸੀਂ ਉਹਦੀ ਬੇਲ ਵੀ ਰਿਜੈਕਟ ਕਰਾਈ ਹੈ ਸੈਸ਼ਨਸ ਕੋਰਟ ਤੋਂ। ਅਸੀਂ ਉਹਦੀ ਸਾਰੀ ਉਹਦੀ ਰਿਲੇਟਿਵ ਦੇ ਜਿੱਥੇ ਜਿੱਥੇ ਉਹਦੇ ਰਿਲੇਟਿਵ ਹੈਗੇ, ਹਰ ਪਾਸੇ ਛਾਪੇ ਮਾਰੇ ਹੈ ਅਤੇ ਅਸੀਂ ਫੜ ਲਵਾਂਗੇ ਕੁੜੀ ਨੂੰ।
ਜੀ। ਜੀ, ਛਾਪੇਮਾਰੀ ਤੁਹਾਡੇ ਵੱਲੋਂ ਹੋ ਰਹੀ ਆ।
ਹਾਂਜੀ ਹਾਂਜੀ ਹਾਂਜੀ।